ਅਸੀਂ ਤੁਸੀਂ ਦੱਸ ਦਿਓ ਅਸੀਂ ਕੀ ਕਰੀਏ, ਸਾਡੀ ਗਲਤੀ ਦੱਸ ਦਿਓ। ਸਾਨੂੰ ਕੁੱਟਿਆ, ਸਾਡੇ ਛਿੱਤਰ ਮਾਰੇ, ਸਾਡੇ ਤੇ ਪਰਚਾ ਵੀ ਕਰਤਾ, ਜਿਹੜੇ ਮੇਰੇ ਨਿਆਣੇ ਹੈ ਵੀ ਨਹੀਂ ਸੀ ਉਹਨਾਂ ਤੇ ਵੀ ਪਰਚਾ ਕਰਤਾ। ਤੁਸੀਂ ਦੱਸੋ, ਤੁਸੀਂ ਦੱਸ ਦਿਓ ਅਸੀਂ ਕੀ ਕੀ ਕਰੀਏ?
ਹਰ ਇੱਕ ਦਾ
ਭਾਜੀ ਇਸ ਗੱਲ ਤੋਂ ਨਹੀਂ ਮੈਂ ਮੁੱਕਰਦੀ। ਜੇ ਉਹ ਕਹਿੰਦੇ ਸਾਡੇ ਘਰ ਆ ਕੇ ਇਹਨਾਂ ਨੇ ਹਮਲਾ ਕੀਤਾ, ਤੁਸੀਂ ਮੇਰੇ ਵੱਡੇ ਭਰਾ ਹੋ, ਤੁਸੀਂ ਜਾਓ ਉਹਨਾਂ ਦੇ ਘਰ ਕੈਮਰੇ ਲੱਗੇ ਆ, ਮੈਂ ਤੁਹਾਡੀ ਜੁੱਤੀ ਮੇਰਾ ਸਿਰ ਹੋਊਗਾ ਜੀ ਉਹਨਾਂ ਦੇ ਘਰ ਅਸੀਂ ਪੈਰ ਵੀ ਪਾਇਆ ਤਾਂ।
ਕਿੰਨੇ ਮੁੰਡੇ ਤੁਹਾਡੇ?
ਮੇਰੇ ਦੋ ਬੇਟੇ ਆ।
ਦੋਨਾਂ ਦੇ ਪਰਚਾ?
ਹਾਂਜੀ।
ਉਹ ਮੌਜੂਦ ਸੀਗੇ ਲੜਾਈ ਵੇਲੇ?
ਭਾਜੀ ਹੈ ਨਹੀਂ ਸੀ ਕੋਈ ਵੀ।
ਇੱਕ ਬੇਟਾ ਰੋ ਰਿਹਾ, ਇੱਕ ਮਾਂ ਰੋ ਰਹੀ ਆ। ਪਰਚਾ ਵੀ ਇਹਨਾਂ ਦੇ ਉੱਤੇ ਛੱਬੀ ਚਾਰ ਸੌ ਬਵੰਜਾ ਦਾ, ਹੋਰ ਜਿਹੜੀਆਂ ਧਾਰਾ ਸੰਗੀਨ ਧਾਰਾ ਲਾ ਕੇ ਪਰਚਾ, ਕਰੈਕਟਰ ਤੇ ਵੀ ਉੱਤੇ ਉਂਗਲ ਚੱਕੀ ਗਈ ਆ ਤੇ ਐਸਐਚਓ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵੀ ਅਸੀਂ ਦੂਜੀ ਪਾਰਟੀ ਦੀ ਮਦਦ ਕਰ ਰਹੇ ਹਾਂ। ਤੇ ਹੁਣ ਇਹ ਫਿਰ ਕ੍ਰੋਸ ਕ੍ਰੋਸ ਹੋ ਰਿਹਾ ਹੈ।
ਹਾਂ, ਕ੍ਰਾਸ ਕਰਾਂਗੇ ਇਹਨਾਂ ਦਾ, ਪਰ ਲੇਕਿਨ ਅਸੀਂ ਸਪੋਰਟ ਦੂਜੀ ਪਾਰਟੀ ਦੀ ਕਰ ਰਹੇ ਹਾਂ ਜੀ ਅਸਲ ਦੇ ਵਿੱਚ।
ਜਾਣੀ ਕਿ ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਅਸੀਂ ਦੂਜੀ ਪਾਰਟੀ ਦੀ ਮਦਦ ਕਰਦੇ ਪਏ ਹਾਂ।
ਹਾਂਜੀ।
ਉਹ ਉਹ ਤੁਸੀਂ ਕੀ ਸੋਚਦੇ ਹੋ, ਦੂਜੀ ਪਾਰਟੀ ਦੀ ਮਦਦ ਕਾਹਲੀ ਕਰਦੇ ਪਏ ਨੇ?
ਭਾਜੀ ਉਹ ਅਮੀਰ ਆ, ਅਸੀਂ ਗਰੀਬ ਆ, ਉਹ ਸਾਰੇ ਬਾਹਰ ਆ। ਉਹ ਪਹਿਲਾਂ ਹੀ ਜਦੋਂ ਦੱਸੋ ਉਹਨਾਂ ਦੇ ਕੁੜਮ ਪੰਜਾਹ ਪਿੰਡ ਛੱਡ ਕੇ ਆ ਕੇ ਸਾਡੇ 'ਤੇ ਹਮਲਾ ਕਰ ਸਕਦੇ ਆ, ਉਹ ਕੁਛ ਵੀ ਕਰ ਸਕਦੇ ਆ।
ਨਾਬਾਲਗਾਂ ਦੇ ਉੱਤੇ ਜਿਹੜਾ ਪਰਚਾ ਪਿਆ ਆ ਤੇ ਉਹ ਵੀ ਹਜੇ ਇੱਥੇ ਪੁਲਿਸ ਦੀ ਭੂਮਿਕਾ ਦੇਖਣ ਵਾਲੀ ਆ ਕਿ ਜਦੋਂ ਕਿਸੇ ਦੇ, ਅ, ਵੱਡੇ ਤਕੜੇ ਬੰਦੇ ਦੇ ਘਰ ਬੈਠੇ ਹੀ ਪਰਚੇ ਪੈ ਜਾਂਦੇ ਆ। ਜੇ ਪਰਚਾ ਪਾਣਾ ਸੀ ਤਾਂ ਪਹਿਲਾਂ ਇਹਨਾਂ ਤੇ ਪਾਤਾ, ਫਿਰ ਕ੍ਰੋਸ ਸੇਮ ਡੇ ਕਿਉਂ ਨਹੀਂ ਕੀਤਾ? ਸੋ ਆ
ਫੋਟੋ ਦੇਖ ਲਓ ਪੂਰੀ ਬੋਡੀ ਦੀਆਂ, ਕਿਤੇ ਤੁਹਾਨੂੰ ਨਹੀਂ ਨੀਲ ਪਿਆ ਦੀਦਾ।
ਆਓ ਪਾਰਟਸ, ਪ੍ਰਾਈਵੇਟ ਪਾਰਟ ਤੇ ਹੋਰ ਵੀ ਜਗ੍ਹਾ ਤੇ ਜਿਹੜੇ ਲੱਤਾਂ ਗੁੱਸੇ ਮਾਰੇ ਨੇ, ਉਹਨਾਂ ਦੇ ਕਿੱਦਾਂ ਨਿਸ਼ਾਨ ਨੀਲ ਪਏ, ਉਹ ਵੀ ਤੁਹਾਨੂੰ ਅਸੀਂ ਕਿਸੇ ਤਰ੍ਹਾਂ ਦਿਖਾ ਨਹੀਂ ਸਕਦੇ। ਸਾਡਾ ਬੱਸ ਚੱਲੇ ਨਾ ਤੁਹਾਨੂੰ ਦਰਿੰਦਗੀ ਦਿਖਾਈਏ ਜੋ ਇਸ ਭੈਣ ਨਾਲ ਹੋਈ ਆ। ਮੈਂ ਐਸਐਚਓ ਸਾਹਿਬ ਨੂੰ ਕਾਲ ਕੀਤੀ ਹੈ, ਨਾਗਰਾ ਸਾਹਿਬ ਵੱਲੋਂ ਅ, ਤੁਹਾਡੇ ਤੇ ਉਂਗਲ ਵੀ ਚੱਕੀ ਗਈ ਹੈ। ਤੁਹਾਡੇ ਤੇ ਕੋਈ ਐਨਡੀਪੀਐਸ ਦਾ ਪ- ਪਰਚਾ?
ਭਾਜੀ ਕੋਈ ਇੱਦਾਂ ਦਾ ਕਦੀ ਕੋਈ ਪਰਚਾ ਨਹੀਂ ਹੋਇਆ, ਨਾ ਕਦੀ ਹੋਇਆ, ਤੁਸੀਂ ਆਪਣੇ ਤੌਰ 'ਤੇ ਵੀ ਪਤਾ ਕਰ ਸਕਦੇ ਹੋ।
ਪਤਾ ਪਰਿਵਾਰ ਦੇ ਉੱਤੇ ਵੀ ਇਲਜ਼ਾਮ ਲੱਗੇ, ਮੁਲਾਜ਼ਮਾਂ ਵੱਲੋਂ ਵੀ ਅ, ਸ਼ਾਇਦ ਇੱਕ ਕਹਿੰਦੇ ਵੀ ਐਨਡੀਪੀਐਸ। ਤੁਹਾਨੂੰ ਲੱਗਦਾ ਵੀ ਕੁੜੀ ਨਸ਼ਾ ਨੁਸ਼ਾ ਵੇਚ ਕਾਰੋਬਾਰ 'ਚ ਹੈ?
ਦੇਖੋ ਜੀ, ਸਾਡੇ ਸੁਣ ਤੱਕ ਅੱਜ ਤੱਕ ਤੇ ਇਹ ਗੱਲ ਨਹੀਂ ਆਈ।
ਭਾਜੀ ਗਲਤੀ ਤਾਂ ਹੁਣ ਜਿੱਦਾਂ ਲੜਕੀ ਕਿਤੇ ਜਾ ਰਹੀ ਸੀ ਰੋਟੀ ਲੈ ਕੇ, ਇਹਨਾਂ ਦੇ ਕੋਈ ਮਰੀਜ਼ ਸੀ, ਜਿਹਦਾ ਇੱਥੋਂ ਅੰਦਰੋਂ ਸਕੂਟਰੀ ਕੱਢੀ ਆ, ਇਹਨੂੰ ਜਾਣੀ ਕਿ ਸਕੂਟਰੀ 'ਤੇ ਹੀ ਢਾਹ ਲਿਆ ਉਹਨੇ।
ਜੀ, ਬਿਲਕੁਲ।
ਆਪਾਂ ਦੋਵੇਂ ਇਕੱਲੇ, ਆਪਾਂ ਦੋ ਜਣੇ ਸੀਗੇ ਸਰ।
ਤੁਸੀਂ ਕਿੰਨੇ ਜ- ਤੁਸੀਂ ਤੁਸੀਂ ਦੋ ਜਾਣੇ ਤੇ ਉਹ ਉਧਰੋਂ ਕਿੰਨੇ ਜਾਣੇ ਸੀ?
ਹਾਂਜੀ, ਅਤੇ ਹਮਲਾ ਇਹਨਾਂ 'ਤੇ ਹੋਇਆ। ਉੱਧਰੋਂ ਸੱਤ ਤੋਂ ਅੱਠ ਬੰਦੇ ਸੀਗੇ ਜੀ।
ਸੱਤ ਤੋਂ ਅੱਠ ਬੰਦੇ।
ਹਾਂਜੀ।
ਸੋ ਸੱਤ ਤੋਂ ਅੱਠ ਬੰਦਿਆਂ ਨੇ ਕੁੱਟਿਆ ਵੀ, ਨਾਲ ਪਰਚਾ ਵੀ, ਨਾਲ ਜੁੱਤੀਆਂ ਖਾਓ, ਨਾਲ ਪਰਚੇ ਕਰਾਓ।
ਹਾਂਜੀ, ਪਰਚਾ ਵੀ ਕੀਤਾ ਸਰ। ਇਹ ਨਾ ਉਹਨਾਂ ਨੇ ਸਾਡੇ 'ਤੇ ਨਜਾਇਜ਼ ਪਰਚਾ ਪਾ ਦਿੱਤਾ। ਉਹ ਪਹਿਲਾਂ ਬੰਦਾ ਫੜਿਆ ਉਹਨਾਂ ਦਾ ਅਤੇ ਸਾਨੂੰ ਸ਼ਨਾਖਤ ਵਾਸਤੇ ਸੱਦਿਆ ਉਹਨਾਂ ਨੇ, ਨਾਗਰਾ ਸਾਹਿਬ ਨੇ, ਅਤੇ ਬਾਅਦ 'ਚ ਮੇਰੇ 'ਤੇ ਪਰਚਾ ਪਾ ਦਿੱਤਾ ਉਹਦੇ ਨਜਾਇਜ਼ ਤੇਈ ਚੌਵੀ ਦਾ ਅਤੇ ਨਾਲ ਤਿੰਨ ਸੌ ਉਨਾਸੀ ਦਾ ਕਿ ਚੈਨ ਖੋਹੀ ਆਪਾਂ ਇਹਨਾਂ ਤੋਂ।
ਦੇਖੋ ਜੀ, ਅਸੀਂ ਤਾਂ ਇਹਨਾਂ ਬਾਰੇ ਕੋਈ ਮਾੜੀ ਗੱਲ ਤਾਂ ਕਦੀ ਅਸੀਂ ਜ਼ਿੰਦਗੀ 'ਚ ਦੇਖੀ ਨਹੀਂ।
ਜੀ।
ਪਿੰਡ 'ਚ ਜਿੱਦਾਂ ਦਾ ਬਾਕੀ ਭਾਈਚਾਰਾ ਰਹਿ ਰਿਹਾ, ਉੱਦਾਂ ਹੀ ਇਹ ਰਹਿ ਰਹੇ ਆ।
ਮੇਰੇ ਜ ਮੇਰੇ ਬੇਟਿਆਂ ਦੇ ਵੀ ਨਾਮ ਪਾਤੇ ਆ, ਮੇਰੀ ਮੰਮੀ ਦਾ, ਜਿਹੜੀ ਮੇਰੀ ਭਰਜਾਈ ਜਿਹੜੀ ਗੇਟੋਂ ਬਾਹਰ ਵੀ ਨਹੀਂ ਨਿਕਲੀ, ਜਿਹਨੂੰ ਪਤਾ ਵੀ ਨਹੀਂ ਲੜਾਈ ਹੋਈ ਦਾ, ਉਹਦੇ ਘਰ ਕੈਮਰੇ ਲੱਗੇ ਆ ਸਾਰੇ।
ਜੀ। ਤੇ ਮੰਮੀ ਵੀ ਲੜਾਈ 'ਚ ਮੌਜੂਦ ਸੀ?
ਨਹੀਂ ਭਾਜੀ, ਮੰਮੀ ਹੈ ਹੀ ਨਹੀਂ ਸੀਗੇ।
ਤਾਂ ਲੱਗਦਾ ਨਹੀਂ ਪ੍ਰਸ਼ਾਸਨ ਦੀ ਭੂਮਿਕਾ ਕਿਤੇ ਨਾ ਕਿਤੇ ਅ, ਮਾੜੇ ਬੰਦੇ ਲਈ ਹੋਰ ਤੇ ਤਕੜੇ ਲਈ ਹੋਰ ਹੁੰਦੀ ਹੈ? ਤੁਹਾਡਾ ਨਾਮ ਪਾਤਾ ਕੋਈ ਬਿਨਾਂ ਜਾਂਚ ਦੇ, ਕੱਲ੍ਹ ਨੂੰ ਨਾਮ ਕਢਾਉਣ ਲਈ ਤੁਸੀਂ ਧੱਕੇ ਖਾਓਗੇ। ਤੁਹਾਡੀ ਬਹੂ ਦਾ ਵੀ ਪਾਤਾ, ਉਹ ਵੀ ਧੱਕੇ ਖਾਊਗੀ ਨਾਮ ਕਢਾਉਣ ਲਈ। ਪਰ ਜਿੱਦਾਂ ਸਾਫ਼ ਉਹਨਾਂ ਨੇ ਕਿਹਾ ਵੀ ਅਸੀਂ ਦੂਜੀ ਪਾਰਟੀ ਦੀ ਮਦਦ ਕਰਦੇ ਹੋ, ਇੱਥੋਂ ਦਾ ਸਾਫ਼ ਫਿਰ ਇਹੀ ਹੈ ਵੀ ਪੈਸੇ ਦਾ ਚੜਾਵਾ ਉਠਾਇਆ ਹੋਇਆ। ਮੁੱਲ ਦੀ ਲੜਾਈ ਕਹਿੰਦੇ ਇਹਨੂੰ ਲੈਣੀ ਹੁੰਦੀ ਆ, ਮੁੱਲ ਦੀ ਜਗ੍ਹਾ ਲਿੱਤੀ ਆ, ਮੁੱਲ ਦੀ ਲੜਾਈ ਲੈ ਲਈ ਆ, ਨਾਲ ਉਹਨਾਂ ਨੂੰ ਪੈਸੇ ਦਿੱਤੇ, ਨਾਲ ਹੁਣ ਮੁੱਲ ਦੀ ਲੜਾਈ, ਕਿਉਂਕਿ ਇੱਕ ਵਾਰ ਪੈਸੇ ਦੇ ਕੇ ਆਪਣੇ ਘਰ ਤੱਕ ਸੋਚਿਆ ਸੀ ਗੱਡੀਆਂ ਜਾਣਗੀਆਂ, ਪਰ ਹੁਣ ਉਹੀ ਉਹ ਉਹਨਾਂ ਦੀ ਮੌਤ ਦੇ ਕਾਰਨ ਬਣਿਆ ਹੋਇਆ। ਪ੍ਰਾਈਮ ਉਦੇ ਤੇ United Post ਦੀ ਸਾਂਝੀ ਖਬਰ ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਮਨੋਜ ਹੀਰਾ। ਦੋਸਤੋ, ਅੱਜ ਗੱਲ ਕਰਦੇ ਹਾਂ ਰਿਸ਼ਤਿਆਂ ਦੀ। ਜਦੋਂ ਇੱਕ ਪਿੰਡ ਦੇ ਵਿੱਚ ਰਹਿੰਦੇ ਹਾਂ ਤੇ ਆਂਢ ਗੁਆਂਢ ਵੀ ਤਾਏ ਚਾਚਿਆਂ ਵਾਂਗਰ, ਭੂਆ ਫੁੱਫੜਾਂ ਵਾਂਗਰ ਸਾਰੇ ਇਕੱਠੇ ਰਹਿੰਦੇ ਹਾਂ, ਪਰ ਜਦੋਂ ਅਸੀਂ ਵੱਡੇ ਹੁੰਦੇ ਹਾਂ, ਕੁਛ ਸਾਡੇ ਵਿੱਚ ਜਿਹੜੇ ਰਿਸ਼ਤਿਆਂ ਵਿੱਚ ਖਟਾਸ ਆ ਜਾਂਦੀ ਆ। ਤੇ ਅੱਜ ਇੱਕ ਮਾਮਲਾ ਤੁਹਾਡੇ ਹੁਸ਼ਿਆਰਪੁਰ ਤੋਂ ਲੈ ਕੇ ਇੱਧਰ ਆ ਰਿਹਾ, ਜਿੱਥੇ ਰਿਸ਼ਤੇਦਾਰੀ ਦੇ ਵਿੱਚ ਹੀ ਇੱਕ ਇੱਦਾਂ ਦਾ ਕਾਂਡ ਹੁੰਦਾ ਕਿ ਇੱਕ ਜੀ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ ਤੇ ਇੱਕ ਮਹਿਲਾ ਜੋ ਇੱਥੇ ਬੈਠੀ ਹੈ, ਜਿਹਦੇ ਸਿਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਪਰਚਾ ਵੀ ਇਹਨਾਂ ਤੇ ਹੁੰਦਾ। ਰਿਸ਼ਤੇਦਾਰੀ ਦਾ ਮਾਮਲਾ ਆ। ਸੋ ਮਾਮਲਾ ਵੀ ਤੁਹਾਨੂੰ ਜਾਣੂ ਕਰਵਾਉਂਦੇ ਕੀ ਮਾਮਲਾ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਰਜਵਿੰਦਰ ਕੌਰ।
ਰਾਜਵਿੰਦਰ, ਥੋੜਾ ਹਲਕਾ ਜਿਹਾ ਤੇਜ਼ ਬੋਲੋਗੇ?
ਹਾਂਜੀ।
ਰਾਜਵਿੰਦਰ, ਕੀ ਹੋਇਆ?
ਰਾਜਵਿੰਦਰ ਕੌਰ।
ਸਿਰ ਦੇ ਉੱਤੇ ਪੱਟੀਆਂ, ਵੱਡੇ ਘਾਵ ਲੱਗੇ ਹੋਏ ਨੇ, ਕੀ ਹੋਇਆ ਕੀ ਹੈ?
ਭਾਜੀ, ਮੈਂ ਸਾਡੇ ਘਰ ਦੇ ਲਾਗੇ ਹਵੇਲੀ ਦੇ ਨਾਲ ਗੇਟ ਆ, ਉਹ ਗੇਟ ਦੀ ਲੜਾਈ, ਕੇਸ ਚੱਲਦਾ ਉਹਦਾ।
ਅੱਛਾ ਜੀ।
ਉਹ ਗੇਟ ਤੋੜਦੇ ਪਏ ਸੀ। ਮੈਂ ਇਹੀ ਕਿਹਾ, ਮੈਂ ਕਿਹਾ ਕੇਸ ਚੱਲਦਾ ਇੱਦਾਂ ਤੁਸੀਂ ਗੇਟ ਨਾ ਤੋੜੋ। ਸਵਰਨ ਸਿੰਘ ਸੀਗਾ, ਉਹਦੀ ਨੂੰਹ ਸੀਗੀ, ਉਹਨਾਂ ਦੇ ਕੁੜਮ ਸੀਗੇ ਅਤੇ ਮੇਰੇ ਡੈਡੀ ਦੇ ਚਾਚੇ ਦੇ ਬੇਟੇ ਆ।
ਤੁਹਾਡੇ ਕੀ ਲੱਗਦੇ ਆ? ਸਕੇ ਚਾਚੇ ਦੇ?
ਹਾਂਜੀ।
ਸੋ ਸਕੇ ਚਾਚੇ ਜਿਹੜੇ ਤ- ਡੈਡੀ ਦੇ ਸਕੇ ਚਾਚੇ ਦੇ ਮੁੰਡੇ ਵੱਲੋਂ ਤੁਹਾਡੇ ਤੇ ਹਮਲਾ ਕਰ ਦਿੱਤਾ ਗਿਆ।
ਹਾਂਜੀ।
ਕੀ ਮਾ- ਜਿਹੜਾ ਗੇਟ ਦਾ ਕੀ ਮਾਮਲਾ, ਗੇਟ ਕੀ ਚੱਕਰ ਹੈ? ਤੁਹਾਡੇ ਘਰ ਦੇ ਮੂਹਰੇ ਬਿਲਕੁਲ ਗੇਟ
ਹਾਂਜੀ, ਸਾਡੇ ਘਰ ਬਿਲਕੁਲ ਹਵੇਲੀ ਦੇ ਨਾਲ, ਬਿਲਕੁਲ ਇੱਕ ਇੱਕ ਕਦਮ ਦੇ ਨਾਲ ਹੀ ਆ।
ਗੇ- ਉਹ ਮਾਮਲਾ ਕੀ ਹੈ?
ਮਾਮਲਾ ਭਾਜੀ, ਉਹ ਇੱਕ ਗਲੀ ਜਿਹੜੀ ਆ, ਉਹ ਜਿੱਦਾਂ ਮੇਰੇ ਭਰਾ ਨੇ ਲਈ ਆ ਜਿੱਦਾਂ ਮੁੱਲ ਉਹਨਾਂ ਤੋਂ।
ਅੱਛਾ ਜੀ।
ਹਾਂਜੀ, ਉਹ ਉਹਨੇ ਗੇਟ ਲਾਇਆ ਆ ਉਹ।
ਗਲੀ ਮੁੱਲ ਲਿੱਤੀ ਕਿ ਉਹ ਜਗ੍ਹਾ ਮੁੱਲ ਲਿੱਤੀ ਹੈ?
ਜਿਹੜੀ ਇੱਕ ਅੱਧੀ ਗਲੀ ਅਸੀਂ ਆਪਣੀ ਛੱਡੀ ਆ, ਅੱਧੀ ਗਲੀ ਉਹਨੇ ਮੁੱਲ ਲਈ ਆ ਉਹਨਾਂ ਤੋਂ ਪੈਂਹਠ ਹਜ਼ਾਰ ਨੂੰ, ਤਰੇਂਹਠ ਹਜ਼ਾਰ ਨੂੰ ਮਰਲਾ ਉਹਦਾ ਐਗਰੀਮੈਂਟ ਹੋਇਆ ਆ।
ਅੱਛਾ। ਅੱਛਾ ਜੀ।
ਹਾਂਜੀ।
ਤੇ ਉਹਦੇ ਵਿੱਚ ਤੁਸੀਂ ਆਪਣਾ ਗੇਟ ਲਾਇਆ ਹੋਇਆ?
ਹਾਂਜੀ।
ਉਹ ਗੇਟ ਦੇ ਪਰੇ ਕਿੰਨੇ ਕੁ ਘਰਾਂ ਨੂੰ ਰਸਤਾ ਜਾਂਦਾ?
ਹੈਗੇ ਪੰਜ ਸੱਤ ਘਰ।
ਪੰਜ ਸੱਤ ਘਰ, ਉਹ ਸਾਰੇ ਤੁਹਾਡੇ ਨਾਲ ਐਗਰੀ ਹੈ?
ਭਾਜੀ, ਉਹ ਜਦੋਂ ਇਹਨਾਂ ਨੇ ਜਗ੍ਹਾ ਖਰੀਦੀ ਸੀਗੀ, ਇਹਨਾਂ ਨੇ ਗੱਲ ਕੀਤੀ ਸੀ ਵੀ ਜਿਹਨੂੰ ਜਿਹਨੂੰ ਲੋੜ ਆ ਉਹ ਉਹ ਬੰਦਾ ਵਿੱਚ ਪੈਸੇ ਦੇ ਦੇਵੇ, ਉਹ ਗਲੀ ਖਰੀਦ ਲਵੇ। ਸਾਰੇ ਕਹਿੰਦੇ ਸੀ ਸਾਨੂੰ ਲੋੜ ਨਹੀਂ, ਜਿਹੜੇ ਬੰਦੇ ਨੂੰ ਲੋੜ ਸੀ ਉਹਨੇ ਪੈਸੇ ਦੇ ਦਿੱਤੇ ਸੀਗੇ।
ਉਹਨੇ ਗਲੀ ਖਰੀਦ ਲਈ।
ਹਾਂਜੀ।
ਤੇ ਹੁਣ ਉਹ ਗਲੀ ਦੇ ਵਿੱਚ ਅ, ਇਤਰਾਜ਼ ਸਿਰਫ ਤੁਹਾਡੇ ਇਹ ਜਿਹੜੇ ਆ ਡੈਡੀ ਦੇ, ਜਿਹੜੇ ਤੁਸੀਂ ਕਹਿੰਦੇ ਆ ਚਾਚੇ ਦਾ ਮੁੰਡਾ,
ਭਾਜੀ, ਜਿਨ ਜਿਨ੍ਹਾਂ ਨੇ ਪੈਸੇ ਲਏ ਆ ਉਹਨਾਂ ਨੂੰ ਹੀ ਇਤਰਾਜ਼ ਆ।
ਜਿੰਨੇ ਗਲੀ ਵਿੱਚ ਉਹ ਤੁਹਾਡੇ ਚਾਚੇ ਦੇ ਡੈਡੀ ਦੇ ਚਾਚੇ ਦੇ ਮੁੰਡਾ ਜਾਂ ਚਾਚਾ ਹੀ ਤੁਹਾਡਾ, ਉਹਨਾਂ ਨੂੰ ਇਤਰਾਜ਼ ਆ, ਉਹਨਾਂ ਨੇ ਤੁਹਾਨੂੰ ਗਲੀ ਵੇਚੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦਾ ਘਰ ਕਿੱਡੀ ਕੁ ਦੂਰ ਆ?
ਉਹਨਾਂ ਦਾ ਸਾਡੀ ਹਵੇਲੀ ਤੋਂ ਕਾਫੀ ਦੂਰ ਆ।
ਤੇ ਫਿਰ ਉਹ ਐਡੀ ਕੁ ਦੂਰ ਤੁਹਾਡੇ ਨਾਲ ਕੱਲ੍ਹ ਹੀ ਲੜਨ ਆਏ ਗੇਟ, ਜਿਨ੍ਹਾਂ ਨੂੰ ਕਹਿੰਦੇ ਆ ਇਤਰਾਜ਼ ਨਹੀਂ, ਜਿਹੜੇ ਉੱਥੇ ਰਹਿੰਦੇ ਪਏ ਉਹਨਾਂ ਨੂੰ ਗਲੀ ਦਾ ਇਤਰਾਜ਼ ਨਹੀਂ। ਤੁਸੀਂ ਦੱਸਿਆ ਵੀ ਉਹ ਗੇਟ ਨੂੰ ਚਾਬੀ ਲੱਗਦੀ ਹੈ, ਵੀ ਜਿਹੜਾ ਉੱਥੋਂ ਲੰਘਦਾ ਵੜਦਾ ਉਹ ਗੇਟ ਨੂੰ ਚਾਬੀ ਲੱਗ ਜਾਂਦਾ, ਉਹਨਾਂ ਨੂੰ ਇਤਰਾਜ਼ ਨਹੀਂ, ਤੇ ਫਿਰ ਤੁਹਾਡੇ ਚਾਚਿਆਂ ਨੂੰ ਕਾਹਦੀ ਇਤਰਾਜ਼ ਆ?
ਉਹ ਗੇਟ ਦਾ ਐਗਰੀਮੈਂਟ ਹੋਇਆ ਆ ਕਿ ਤਿੰਨ ਚਾਬੀਆਂ ਉਹਨਾਂ ਦੀਆਂ, ਤਿੰਨ ਚਾਬੀਆਂ ਇੱਕ ਮੇਰੇ ਭਰਾ ਤੋਂ ਆ, ਇੱਕ ਉਹਨਾਂ ਤੋਂ ਆ, ਇੱਕ ਬੰਦਾ ਹੋਰ ਆ ਉਹਨਾਂ ਤੋਂ ਆ। ਤਿੰਨ ਚਾਬੀਆਂ ਜਿਹੜਾ ਮਤਲਬ ਜਿੱਦਾਂ ਜਿੱਦਾਂ ਪੈਸੇ ਦਿੱਤੇ ਉਹਨਾਂ ਨੇ, ਉਹਨਾਂ ਦਾ ਹੋਇਆ। ਮੈਨੂੰ ਇਹਦੇ ਬਾਰੇ।
ਉਦਣ ਹੋਇਆ ਕੀ ਸੀ ਜਿਹੜਾ ਤੁਹਾਡੇ ਤੇ ਹਮਲਾ, ਕਿੱਦਣ ਦੀ ਗੱਲ ਹੈ?
ਇਹ ਨੌ ਤਰੀਕ ਸ਼ਾਮ ਦੀ ਗੱਲ ਆ ਅਤੇ ਨੂਪ ਭਾਜੀ ਦੇ ਡੈਡੀ ਬਿਮਾਰ ਸੀਗੇ ਅਤੇ ਆਪਾਂ ਰੋਟੀ ਦੇਣ ਚੱਲੇ ਸੀ।
ਜੀ। ਅੱਛਾ ਜੀ।
ਸਕੂਟਰੀ ਲਈ ਮੈਂ ਹਵੇਲੀ 'ਚੋਂ, ਉਹ 'ਤੇ ਸਮਾਨ ਰੱਖਿਆ, ਦੋ ਕੰਬਲ ਅਤੇ ਰੋਟੀ ਵਾਲਾ ਟਿਫਨ, ਅਤੇ ਇਹ ਨਾ ਗੇਟ ਭੰਨਦੇ ਪਏ ਸੀਗੇ ਅਤੇ ਗੇਟ ਭੰਨਦੇ ਭੰਨਦੇ ਨਾ ਮੈਂ ਅਤੇ ਭਾਜੀ ਸੀਗੇ ਸਕੂਟੀ 'ਤੇ ਮੂਹਰੇ, ਮੈਂ ਪਿੱਛੇ ਸੀਗੀ।
ਜੀ। ਜੀ। ਜੀ।
ਜਿੱਦਾਂ ਹੀ ਮਤਲਬ ਕਿ ਆਪਾਂ ਤੁਰਨ ਲੱਗੇ, ਇਹਨਾਂ ਨੇ ਰੋਕ ਲਿਆ ਸਾਨੂੰ ਅਤੇ ਉਹ ਜਿਹੜਾ ਸਵਰਨ ਸਿੰਘ ਆ, ਉਹਦੇ ਮਤਲਬ ਉਹਦੇ ਕੋਲ ਤੇਜ਼ਧਾਰ ਹਥਿਆਰ ਸੀਗੇ, ਡਾਟ ਸੀ, ਉਹਦੀ ਨੂੰਹ ਸੀਗੀ ਕਰਨਪ੍ਰੀਤ ਕੌਰ, ਉਹਨਾਂ ਕੋਲ ਸੀਗੇ, ਉਹਨਾਂ ਦੇ ਕੁੜਮ ਸੀਗੇ, ਇੱਕ ਰਿੰਕੂ ਸੀਗਾ ਮੁੰਡਾ ਹੈਂ, ਸ਼ਾਇਦ ਉਹ ਦੇਵੀ ਦਾਸ ਦਾ ਸੀਗਾ।
ਜੀ। ਜੀ।
ਇੱਦਾਂ ਸੀਗੇ ਕਾਫੀ ਜਾਣੇ। ਇਹ ਇਹਨਾਂ ਨੇ ਸਾਰੇ ਪਹਿਲਾਂ ਹੀ ਇਕੱਠੇ ਕੀਤੇ ਸੀਗੇ ਉੱਥੇ ਅਤੇ ਆਪਾਂ ਸਕੂਟੀ ਕੱਢ ਕੇ ਚੱਲੇ, ਇਹਨਾਂ ਨੇ ਸਾਡੇ 'ਤੇ ਜਿੱਦਾਂ ਹਮਲਾ ਕਰਤਾ।
ਅੱਛਾ ਜੀ। ਹਮਲਾ ਕਰਤਾ।
ਹਾਂਜੀ।
ਫਿਰ ਹਮਲੇ ਤੋਂ ਬਾਅਦ ਇਹ ਤੁਹਾਨੂੰ ਇਹ ਜਿਹੜੇ ਨਾਲ ਭਾਈ ਸਾਹਿਬ, ਇੱਕ ਵਾਰ ਉੱਧਰ ਕੈਮਰਾ ਮਾਰ ਕੇ ਦਿਖਾ ਦਿੰਦੇ ਆ, ਭਾਈ ਸਾਹਿਬ ਆ ਇਹ ਜਿਨ੍ਹਾਂ ਦੀਆਂ ਲੱਤਾਂ ਵਿੱਚ ਜਿਹੜੀਆਂ ਪਲੇਟਾਂ ਪਈਆਂ ਨੇ, ਦੋਨਾਂ 'ਚ ਵੀਰੇ, ਦੋਨੇ ਲੱਤਾਂ ਦੇ ਵਿੱਚ ਹੈਂ, ਇੱਕ 'ਚ ਇੱਕ ਲੱਤ 'ਚ ਪਲੇਟਾਂ ਪਈਆਂ ਤੇ ਸਿਰ ਦੇ ਉੱਤੇ ਵੀ ਜਿਹੜੇ ਕਿ ਇਹਨਾਂ ਦੇ ਘਾਵ ਹੈਗੇ ਨੇ।
ਹਾਂਜੀ।
ਤੇ ਇਹ ਇਹ ਵੀ ਤੁਹਾਨੂੰ ਉਸ ਵੇਲੇ ਉੱਥੇ ਤੁਹਾਡੇ ਘਰ ਹੀ ਮੌਜੂਦ ਸੀ?
ਭਾਜੀ ਸਾਡੀ ਹਵੇਲੀ ਆ, ਸਾਡਾ ਘਰ।
ਹਵੇਲੀ ਹੈ ਜਿਹਨੂੰ ਪੁਰਾ ਅਸੀਂ ਘਰ ਕਹਿ ਦਿੰਦੇ ਹਾਂ, ਤੁਸੀਂ ਹਵੇਲੀ ਪੁਰਾਣਾ ਜਾਣੀ ਕਿ ਇੱਕ ਹਵੇਲੀ ਹੁੰਦੀ।
ਨਹੀਂ ਉੱਥੇ ਉੱਥੇ ਨਹੀਂ ਭਾਜੀ, ਪੁਰਾਣਾ ਘਰ ਨਹੀਂ, ਉੱਥੇ ਮੈਂ ਪਸ਼ੂ ਪਸ਼ੂ ਰੱਖੇ ਆ। ਮੇਰਾ ਘਰ ਗਲੀ 'ਚ ਆ, ਉੱਥੇ ਕਨਵੈਂਸ ਨਹੀਂ ਜਾਂਦੇ ਅਤੇ ਮੈਂ ਸਾਰਾ ਕੁਛ ਹਵੇਲੀ ਖੜ੍ਹਾ ਕਰਦੀ ਹਾਂ।
ਅੱਛਾ ਜੀ। ਹਵੇਲੀ ਖੜਾ ਕਰ ਦਿਓ।
ਹਾਂਜੀ।
ਤੁਸੀਂ ਪਤਾ ਲੱਗਾ ਤੁਸੀਂ ਆਪਣੇ ਪੇਕੇ ਪਰਿਵਾਰ ਰਹਿੰਦੇ ਹੋ, ਕੀ ਮਾਮਲਾ ਪੇਕੇ ਪਰਿਵਾਰ ਦਾ?
ਹਾਂਜੀ ਭਾਜੀ। ਭਾਜੀ ਮੇਰੇ ਬੱਚੇ ਛੋਟੇ ਸੀਗੇ, ਮੇਰੇ ਹਸਬੈਂਡ ਜਿੱਦਾਂ ਉਹਨਾਂ ਨੇ ਵਿਆਹ ਹੋਰ ਕਿਤੇ ਕਰਾਉਣਾ ਸੀ, ਉਹ ਉਹਨਾਂ ਦੀ ਲਾਈਫ ਆ।
ਜੀ।
ਮੈਂ ਦੋ ਹਜ਼ਾਰ ਅੱਠ ਨੌ ਦੀ ਇੱਥੇ ਰਹਿੰਦੀ ਹਾਂ।
ਇੱਥੇ ਰਹਿੰਦੇ ਹੋ।
ਹਾਂਜੀ।
ਤੁਹਾਨੂੰ ਮੈਂ ਐਸ ਐਚ ਓ ਸਾਹਿਬ ਨੂੰ ਕਾਲ ਕੀਤੀ ਹੈ, ਨਾਗਰਾ ਸਾਹਿਬ ਵੱਲੋਂ ਅ, ਤੁਹਾਡੇ ਤੇ ਉਂਗਲ ਵੀ ਚੱਕੀ ਗਈ ਹੈ, ਤੁਹਾਡੇ ਤੇ ਕੋਈ ਐਨ ਡੀ ਪੀ ਐਸ ਦਾ ਪ- ਪਰਚਾ?
ਭਾਜੀ ਕੋਈ ਇੱਦਾਂ ਦਾ ਕਦੀ ਕੋਈ ਪਰਚਾ ਨਹੀਂ ਹੋਇਆ, ਨਾ ਕਦੀ ਹੋਇਆ। ਤੁਸੀਂ ਆਪਣੇ ਤੌਰ 'ਤੇ ਵੀ ਪਤਾ ਕਰ ਸਕਦੇ ਹੋ।
ਪਤਾ ਕਰ ਲਿਓ।
ਹਾਂਜੀ।
ਤੇ ਉਹ ਕਹਿੰਦੇ ਵੀ ਜਿਹੜੇ ਆ ਭਾਈ ਸਾਹਿਬ ਤੁਹਾਡੇ ਨਾਲ ਆ, ਇਹਨਾਂ ਦੀ ਕਹਿੰਦੇ ਵੀ ਲ- ਪਿਛਲੇ ਮਹੀਨੇ ਇਹਨਾਂ ਦੇ ਭਰਾ ਦੀ ਡੈਥ ਹੋਈ ਹੈ ਲੜਾਈ ਦੇ ਵਿੱਚ, ਜਾਣੀ ਕਿ ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਅਸੀਂ ਦੂਜੀ ਪਾਰਟੀ ਦੀ ਮਦਦ ਕਰਦੇ ਪਏ ਆ।
ਹਾਂਜੀ। ਹਾਂਜੀ।
ਉਹ ਉਹ ਤੁਸੀਂ ਕੀ ਸੋਚਦੇ ਹੋ, ਦੂਜੀ ਪਾਰਟੀ ਦੀ ਮਦਦ ਕਾਹਲੀ ਕਰਦੇ ਪਏ ਨੇ?
ਭਾਜੀ ਉਹ ਅਮੀਰ ਆ, ਅਸੀਂ ਗਰੀਬ ਆ। ਉਹ ਸਾਰੇ ਬਾਹਰ ਆ, ਉਹ ਪਹਿਲਾਂ ਹੀ ਜਦੋਂ ਦੱਸੋ ਉਹਨਾਂ ਦੇ ਕੁੜਮ ਪੰਜਾਹ ਪਿੰਡ ਛੱਡ ਕੇ ਆ ਕੇ ਸਾਡੇ 'ਤੇ ਹਮਲਾ ਕਰ ਸਕਦੇ ਆ, ਉਹ ਕੁਛ ਵੀ ਕਰ ਸਕਦੇ ਆ।
ਤੁਹਾਨੂੰ ਇਹ ਪਤਾ ਲੱਗਾ ਵੀ ਤੁਹਾਡੇ ਤੇ ਜਿਹੜੀ ਐਫ ਆਈ ਆਰ ਹੋਈ ਹੈ ਚਾਰ ਸੌ ਬਵੰਜਾ, ਤਿੰਨ ਸੌ ਛੱਬੀ ਤੇ ਹੋਰ ਵੀ ਧਾਰਾ ਲੱਗੀਆਂ ਨੇ। ਐਫ ਆਈ ਆਰ ਕਹਿੰਦੇ ਮੈਂ ਸੈਂਡ ਕਰ ਦਾਂਗਾ, ਪਰ ਕਿੰਨੇ ਕੁ ਬੰਦਿਆਂ ਦੇ ਨਾਮ ਤੁਹਾਨੂੰ ਪਤਾ ਲੱਗੇ ਕੁਛ, ਕਿੰਨੇ ਕੁ ਬੰਦਿਆਂ ਦੇ ਨਾਮ ਪਏ ਆ?
ਮੇਰੇ ਜ- ਮੇਰੇ ਬੇਟਿਆਂ ਦੇ ਵੀ ਨਾਮ ਪਾਤੇ ਆ, ਮੇਰੀ ਮੰਮੀ ਦਾ, ਜਿਹੜੀ ਮੇਰੀ ਭਰਜਾਈ ਜਿਹੜੀ ਗੇਟੋਂ ਬਾਹਰ ਵੀ ਨਹੀਂ ਨਿਕਲੀ, ਜਿਹਨੂੰ ਪਤਾ ਵੀ ਨਹੀਂ ਲੜਾਈ ਹੋਈ ਦਾ, ਉਹਦੇ ਘਰ ਕੈਮਰੇ ਲੱਗੇ ਆ ਸਾਰੇ।
ਜੀ। ਤੇ ਮੰਮੀ ਵੀ ਲੜਾਈ 'ਚ ਮੌਜੂਦ ਸੀ?
ਨਹੀਂ ਭਾਜੀ, ਮੰਮੀ ਹੈ ਹੀ ਨਹੀਂ ਸੀਗੇ।
ਮਾਤਾ ਜੀ ਵੀ ਨਾਲ ਹੀ ਉਹਨਾਂ ਨੇ। ਮਾਤਾ ਜੀ, ਜਦੋਂ ਲੜਾਈ ਹੋਈ ਤੁਹਾਨੂੰ ਇਸ ਦਾ ਇਲਮ ਸੀਗਾ?
ਨਾ, ਮੈਨੂੰ ਕੋਈ ਪਹਿਲਾਂ ਨਹੀਂ ਲੜਾਈ ਹੋਊਗੀ।
ਤੁਸੀਂ ਕਿੱਥੇ ਸੀ ਉਸ ਵੇਲੇ?
ਮੈਂ ਤਾਂ ਦੁੱਧ ਲੈਣ ਗਈ ਸੀ।
ਦੁੱਧ ਲੈਣ ਗਏ ਸੀ। ਤੇ ਕੁਝ ਪਤਾ ਲੱਗਿਆ ਕਿ ਤੁਹਾਡਾ ਵੀ ਨਾਮ ਪਾਇਆ ਹੋਇਆ?
ਹਾਂਜੀ ਹਾਂਜੀ। ਮੇਰਾ ਕਹਿੰਦੇ ਨਾਂ ਪਾਇਆ, ਮੈਨੂੰ ਪਤਾ ਹੋਣ ਲੱਗਾ ਅੱਜ।
ਤੁਹਾਨੂੰ ਹੁਣ ਪਤਾ ਲੱਗਿਆ।
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਇਕਾਹਠ ਸਾਲ ਜੀ।
ਇਕਾਹਠ ਸਾਲ।
ਹਾਂਜੀ।
ਸੋ ਲੱਗਦਾ ਨਹੀਂ ਪ੍ਰਸ਼ਾਸਨ ਦੀ ਭੂਮਿਕਾ ਕਿਤੇ ਨਾ ਕਿਤੇ ਅ, ਮਾੜੇ ਬੰਦੇ ਲਈ ਹੋਰ ਤੇ ਤਕੜੇ ਲਈ ਹੋਰ ਹੁੰਦੀ ਹੈ? ਤੁਹਾਡਾ ਨਾਮ ਪਾਤਾ ਕੋਈ ਬਿਨਾਂ ਜਾਂਚ ਦੇ, ਕੱਲ੍ਹ ਨੂੰ ਨਾਮ ਕਢਾਉਣ ਲਈ ਤੁਸੀਂ ਧੱਕੇ ਖਾਓਗੇ। ਤੁਹਾਡੀ ਬਹੂ ਦਾ ਵੀ ਪਾਤਾ, ਉਹ ਵੀ ਧੱਕੇ ਖਾਊਗੀ ਨਾਮ ਕਢਾਉਣ ਲਈ। ਪਰ ਜਿਹੜੇ ਉਹ ਦੂਜੀ ਪਾਰਟੀ ਹੈ, ਕਹਿੰਦੇ ਉਹਨਾਂ ਦਾ ਵੀ ਪਰਚਾ ਤਾਂ ਬੇਸ਼ੱਕ ਹੋਣਾ, ਪਰ ਜਿੱਦਾਂ ਸਾਫ਼ ਉਹਨਾਂ ਨੇ ਕਿਹਾ ਵੀ ਅਸੀਂ ਦੂਜੀ ਪਾਰਟੀ ਦੀ ਮਦਦ ਕਰਦੇ ਹੋ, ਇੱਥੋਂ ਦਾ ਸਾਫ਼ ਫਿਰ ਇਹੀ ਹੈ ਵੀ ਪੈਸੇ ਦਾ ਚੜਾਵਾ ਉਠਾਇਆ ਹੋਇਆ ਦੂਜੀ ਪਾਰਟੀ।
ਪ੍ਰੈਸ਼ਰ
ਪਰ ਕਾਨੂੰਨ ਤਾਂ ਨਹੀਂ ਕਿ ਕਾਨੂੰਨ ਨੂੰ ਕਿਸੇ ਦੀ ਸਾਫ਼ ਤਾਂ ਨਹੀਂ ਕਹਿਣਾ ਚਾਹੀਦਾ ਅਸੀਂ ਮਦਦ ਕਰ ਰਹੇ ਹਾਂ। ਕਾਨੂੰਨ ਤਾਂ ਇੱਕ ਤੋਲ ਕੇ ਤੋਲ ਕੇ ਕੰਮ ਕਰਦਾ ਵੀ ਜਿਹਦਾ ਕਸੂਰ ਉਹਦਾ ਉਹਦੇ ਨੂੰ ਸਜ਼ਾ ਦਿੰਦਾ।
ਉਹਨਾਂ ਦੇ ਪ੍ਰੈਸ਼ਰ ਆ ਜੀ, ਪੁਲਿਸ ਵਾਲੇ ਪ੍ਰੈਸ਼ਰ ਨਾਲ ਉਹਨਾਂ ਦਾ ਪਰਚਾ ਕਰਦਾ ਏ।
ਜੀ।
ਸਾਡੇ ਤੇ ਪੁਲਿਸ ਨੇ ਪ੍ਰੈਸ਼ਰ ਨਾਲ ਕੀਤਾ ਪਰਚਾ।
ਸੋ ਕਾਨੂੰਨ ਪ੍ਰੈਸ਼ਰਾਂ ਨਾਲ ਚੱਲਦਾ।
ਨਹੀਂ ਨਹੀਂ ਚੱਲਦਾ ਤੇ ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ।
ਭਾਜੀ, ਅਸੀਂ ਅਸੀਂ ਕੀ ਕਰ ਸਕਦੇ ਹਾਂ?
ਨਹੀਂ ਨਹੀਂ, ਅੱਜ ਕੱਲ੍ਹ ਪਰਚੇ ਚੱਲਦੇ।
ਅਸੀਂ ਤੁਸੀਂ ਦੱਸ ਦਿਓ ਅਸੀਂ ਕੀ ਕਰੀਏ, ਸਾਡੀ ਗਲਤੀ ਦੱਸ ਦਿਓ। ਸਾਨੂੰ ਕੁੱਟਿਆ, ਸਾਡੇ ਛਿੱਤਰ ਮਾਰੇ, ਸਾਡੇ ਤੇ ਪਰਚਾ ਵੀ ਕਰਤਾ। ਜਿਹੜੇ ਮੇਰੇ ਨਿਆਣੇ ਹੈ ਵੀ ਨਹੀਂ ਸੀ, ਉਹਨਾਂ ਤੇ ਵੀ ਪਰਚਾ ਕਰਤਾ। ਤੁਸੀਂ ਦੱਸੋ, ਤੁਸੀਂ ਦੱਸ ਦਿਓ ਅਸੀਂ ਕੀ ਕੀ ਕਰੀਏ? ਅਸੀਂ ਉਹ ਕਰ ਲੈਂਦੇ ਹਾਂ।
ਕਿੰਨੇ ਮੁੰਡੇ ਤੁਹਾਡੇ?
ਮੇਰੇ ਦੋ ਬੇਟੇ ਆ।
ਦੋਨਾਂ ਦੇ ਪਰਚਾ?
ਹਾਂਜੀ।
ਉਹ ਮੌਜੂਦ ਸੀਗੇ ਲੜਾਈ ਵੇਲੇ?
ਨਹੀਂ ਨਹੀਂ, ਉਸੇ ਵਿੱਚ ਜਦੋਂ ਮੰਮਾ ਨੂੰ ਕੁੱਟਿਆ ਉਦੋਂ ਗੱਡੀ, ਜਦੋਂ ਮੰਮਾ ਨੂੰ ਕੁੱਟਿਆ
ਭਾਜੀ ਹੈ ਨਹੀਂ ਸੀ ਕੋਈ ਵੀ। ਹਾਂ ਭਾਜੀ, ਮੈਂ ਇਹ ਕਹਿੰਦੀ ਜਦੋਂ ਮੇਰੇ ਨਿਆਣੇ ਆਏ ਮੇਰੇ, ਮੈਂ ਡਿੱਗੀ ਪਈ ਸੀ, ਇਹਨਾਂ ਨੇ ਗੁੱਸੇ ਨਾਲ ਜ਼ਰੂਰ ਉਹਨਾਂ ਦੀਆਂ ਗੱਡੀਆਂ ਗੇਟੋਂ ਬਾਹਰ ਪਈਆਂ ਸੀ, ਉਹਨਾਂ ਤੇ ਮਾਰੇ ਵੱਟੇ ਬੁੱਟੇ, ਡੰਡੇ ਡੁੰਡੇ ਮਾਰੇ, ਉਹ ਤੋੜੀਆਂ। ਅਸੀਂ ਉਸ ਗੱਲ
ਉਹ ਤਾਂ ਕੋਈ ਵੀ ਕੋਈ ਵੀ ਸ਼ਖਸ ਆਪਣੀ ਮਾਂ ਨੂੰ ਜਦੋਂ ਪਰਿਵਾਰ ਤੇ ਕੋਈ ਗੱਲ ਆਉਂਦੀ ਹੈ, ਹਰੇਕ ਦਾ ਖੂਨ।
ਭਾਜੀ ਇਸ ਗੱਲ ਤੋਂ ਨਹੀਂ ਮੈਂ ਮੁੱਕਰਦੀ। ਜੇ ਉਹ ਕਹਿੰਦੇ ਸਾਡੇ ਘਰ ਆ ਕੇ ਇਹਨਾਂ ਨੇ ਹਮਲਾ ਕੀਤਾ, ਤੁਸੀਂ ਮੇਰੇ ਵੱਡੇ ਭਰਾ ਹੋ, ਤੁਸੀਂ ਜਾਓ ਉਹਨਾਂ ਦੇ ਘਰ, ਕੈਮਰੇ ਲੱਗੇ ਆ। ਮੈਂ ਤੁਹਾਡੀ ਜੁੱਤੀ ਮੇਰਾ ਸਿਰ ਹੋਊਗਾ ਜੀ ਉਹਨਾਂ ਦੇ ਘਰ ਅਸੀਂ ਪੈਰ ਵੀ ਪਾਇਆ ਨਾ।
ਸੋ ਤੁਸੀਂ ਦੇਖ ਰਹੇ ਹੋ ਕਿੱਦਾਂ ਰੋ ਰੋ ਕੇ ਬੁਰਾ ਹਾਲ ਹੈ।
ਉਹਨਾਂ ਦੇ ਕਰਕੇ।
ਇੱਕ ਸ਼ਖਸ ਆ, ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਕੀ ਨਾਮ ਆ ਤੁਹਾਡਾ?
ਅਨੂਪ ਸਿੰਘ ਸਰ।
ਅਨੂਪ, ਤੁਸੀਂ ਕੀ ਕਰਨ ਗਏ ਸੀ ਇਹਨਾਂ ਦੇ ਘਰੇ?
ਸਰ, ਮੇਰੇ ਡੈਡੀ ਸੀਗੇ ਬਿਮਾਰ ਸਰ, ਟਾਂਡੇ ਹੋਸਪਿਟਲ ਸੀਗੇ ਐਡਮਿਟ।
ਅੱਛਾ ਜੀ।
ਹਾਂਜੀ ਸਰ, ਮੈਂ ਇਹਨਾਂ ਕੋਲ ਸਕੂਟੀ ਲੈਣ ਗਿਆ ਸੀਗਾ ਸਰ।
ਅੱਛਾ ਜੀ।
ਅਤੇ ਮੈਂ ਨਹੀਂ ਸਰ, ਉਹ ਖਰਾਬ ਸੀ ਸਰ।
ਤੁਹਾਡੇ ਕੋਲ ਆਪਣਾ ਵਾਹਨ ਹੈ ਨਹੀਂ? ਅੱਛਾ ਜੀ।
ਅਤੇ ਮੈਂ ਇਹਨਾਂ ਕੋਲ ਸਕੂਟੀ ਲੈਣ ਗਿਆ ਸੀਗਾ ਅਤੇ ਇਹਨਾਂ ਨੇ ਸਕੂਟੀ ਕੱਢੀ ਜਿੱਦਾਂ ਬਾਹਰ ਅਤੇ ਉੱਤੇ ਆਪਾਂ ਸਮਾਨ ਰੱਖਿਆ ਸਰ, ਕੰਬਲ ਕੁੰਬਲ, ਜਿੱਦਾਂ ਕੰਬਲ ਦੇਣ ਜਾਣਾ, ਰੋਟੀ ਦੇਣ ਜਾਣਾ ਸੀਗਾ ਜੀ।
ਜੀ।
ਅਤੇ ਉਹ ਦੇਣ ਚੱਲੇ ਅਤੇ ਉਹਨਾਂ ਨੇ ਕਰਤਾ ਹਮਲਾ ਇਹਨਾਂ 'ਤੇ।
ਜੀ।
ਠੀਕ ਆ ਜੀ। ਅਤੇ ਮੈਂ ਵਿੱਚ ਬਚਾਉਣ ਨੂੰ ਵਿੱਚ ਰੁਕਿਆ ਅਤੇ ਉਹਨਾਂ ਨੇ ਮੇਰੀ ਲੱਤ ਤੋੜਤੀ ਅਤੇ ਸਿਰ ਪਾੜਤਾ ਜੀ ਮੇਰਾ ਅਤੇ ਹੱਥ 'ਤੇ ਸੱਟ ਲੱਗੀਆਂ ਜੀ।
ਤੇ ਜਿਹਦੇ ਵਿੱਚ ਗੱਲ ਕਰਦੇ ਆ ਕਿ ਤ- ਤੁਹਾਡੇ ਤੇ ਉਹਨਾਂ ਨੇ ਐਲੀਗੇਸ਼ਨ ਲਾਇਆ ਵੀ ਕਹਿੰਦੇ ਵੀ ਤੁਹਾਡਾ ਭਰ- ਭਰਾ ਭਰਾ ਵੀ ਲੜਾਈ ਵਿੱਚ ਕਿਤੇ ਗਿਆ ਸੀ, ਉੱਥੇ ਉਹਦੀ ਉਹ ਉਹ ਲੜਾਈ ਕਰਨ ਗਿਆ, ਉੱਥੇ ਉਹਦੇ ਸੱਟਾਂ ਲੱਗੀਆਂ, ਦੋ ਮਹੀਨੇ ਬਾਅਦ ਮਰ ਗਿਆ, ਤਿੰਨ ਸੌ ਦੋ ਦਾ ਪਰਚਾ ਉੱਥੇ ਵੀ।
ਹਾਂਜੀ ਸਰ, ਹੈਗਾ।
ਭਰਾ ਤੇ ਵੀ ਸੀ?
ਭਰਾ 'ਤੇ ਨਹੀਂ ਸੀਗਾ ਸਰ।
ਕਰੋਸ ਸੀਗਾ?
ਕ੍ਰੋਸ ਵੀ ਨਹੀਂ ਸੀਗਾ ਸਰ, ਕ੍ਰੋਸ ਹਾਂ ਦੂਜੀ ਪਾਰਟੀ 'ਤੇ ਸੀਗਾ ਸਰ।
ਦੂਜੀ ਪਾਰਟੀ ਤੇ ਸੀਗਾ। ਪਰ ਇਹ 'ਚ ਵੀ ਪ-
ਪਰ ਇੱਕ ਗੱਲ ਦੱਸੋ, ਇਹ ਨਾ ਉਹਨਾਂ ਨੇ ਸਾਡੇ 'ਤੇ ਨਜਾਇਜ਼ ਪਰਚਾ ਪਾ ਦਿੱਤਾ। ਉਹ ਪਹਿਲਾਂ ਬੰਦਾ ਫੜਿਆ ਉਹਨਾਂ ਦਾ ਅਤੇ ਸਾਨੂੰ ਸ਼ਨਾਖਤ ਵਾਸਤੇ ਸੱਦਿਆ ਉਹਨਾਂ ਨੇ, ਨਾਗਰਾ ਸਾਹਿਬ ਨੇ, ਅਤੇ ਬਾਅਦ 'ਚ ਮੇਰੇ 'ਤੇ ਪਰਚਾ ਪਾ ਦਿੱਤਾ ਉਹਦੇ ਨਜਾਇਜ਼ ਤੇਈ ਚੌਵੀ ਦਾ ਅਤੇ ਨਾਲ ਤਿੰਨ ਸੌ ਉਨਾਸੀ ਦਾ ਕਿ ਚੈਨ ਖੋਹੀ ਆਪਾਂ ਇਹਨਾਂ ਤੋਂ ਅਤੇ ਨਜਾਇਜ਼ ਪਰਚਾ ਪਾਇਆ ਸਾਡੇ 'ਤੇ।
ਅੱਛਾ ਜੀ। ਤੁਹਾਡੇ ਤੇ ਨਹੀਂ ਆਏ ਪਰ।
ਹਾਂਜੀ, ਅਤੇ ਸਾਨੂੰ ਵੀ ਉਹਦੀ ਜੇਲ੍ਹ ਭੇਜਿਆ ਉਦੋਂ।
ਜੀ। ਸੋ ਜਦੋਂ ਤਕਰੀਬਨ ਲੜਾਈ ਹੋਈ ਤੁਸੀਂ ਨਾਲ ਸੀਗੇ, ਕਿੰਨੇ ਕੁ ਬੰਦੇ ਸੀ ਭੈਣ ਨਾਲ?
ਹਾਂ।
ਭੈਣ ਨਾ ਜਦੋਂ ਐਂਟੀ 'ਚ ਜਿਹੜੇ ਨਹੀਂ ਨਹੀਂ ਆਪਾਂ ਦੋਵੇਂ ਇਕੱਲੇ, ਆਪਾਂ ਦੋ ਜਣੇ ਸੀਗੇ ਸਰ।
ਜਦੋਂ ਨਹੀਂ ਤੁਸੀਂ ਕਿੰਨੇ ਜ- ਤੁਸੀਂ ਤੁਸੀਂ ਦੋ ਜਾਣੇ ਤੇ ਉਹ ਉਧਰੋਂ ਕਿੰਨੇ ਜਾਣੇ ਸੀ?
ਹਾਂਜੀ, ਅਤੇ ਹਮਲਾ ਇਹਨਾਂ 'ਤੇ ਹੋਇਆ। ਉੱਧਰੋਂ ਸੱਤ ਤੋਂ ਅੱਠ ਬੰਦੇ ਸੀਗੇ ਜੀ।
ਸੱਤ ਤੋਂ ਅੱਠ ਬੰਦੇ।
ਹਾਂਜੀ।
ਸੋ ਸੱਤ ਤੋਂ ਅੱਠ ਬੰਦਿਆਂ ਨੇ ਕੁੱਟਿਆ ਵੀ, ਨਾਲ ਪਰਚਾ ਵੀ, ਨਾਲ ਜੁੱਤੀਆਂ ਖਾਓ, ਨਾਲ ਪਰਚੇ ਕਰਾਓ, ਹਨਾ?
ਹਾਂਜੀ, ਪਰਚਾ ਵੀ ਕੀਤਾ ਸਰ। ਹਾਂਜੀ, ਲੱਤ ਵੀ ਤੁੜਾਓ ਨਾਲੇ, ਹਾਂਜੀ ਸਰ, ਸਿਰ ਪੜਾਇਆ ਜੀ।
ਸੋ ਬਿਲਕੁਲ ਤੁਸੀਂ ਦੇਖ ਰਹੇ ਹੋ ਇੱਥੇ ਦੋ ਮਰੀਜ਼ ਬੈਠੇ ਨੇ, ਜਿਨ੍ਹਾਂ ਦੇ ਇੱਕ ਕੁੜੀ ਜਿਹਦਾ ਸਿਰ ਪਾਟਾ, ਉਹਦੇ ਮੁੰਡਾ ਵੀ ਇੱਥੇ ਆ। ਤੁਹਾ- ਤੁਹਾਡੇ ਤੇ ਵੀ ਪਰਚੇ, ਤੁਹਾਡੇ ਬੇਟੇ ਵੀ ਇਹਨਾਂ ਦੇ, ਤੁਹਾਡੇ ਤੇ ਵੀ ਪਰਚਾ ਪਿਆ।
ਹਾਂਜੀ ਹਾਂ ਹਾਂਜੀ। ਹਾਂਜੀ।
ਤੁਸੀਂ ਅਹ, ਗੁੱਸੇ ਦੇ ਵਿੱਚ ਗੱਡੀਆਂ ਤੋੜੀਆਂ, ਘਰੇ ਤਾਂ ਨਹੀਂ ਵੜੇ?
ਹਾਂਜੀ।
ਮੰਨਦੇ ਹੋ ਗੱਡੀਆਂ ਤੋੜੀਆਂ?
ਹਾਂਜੀ, ਮੰਨਦਾ ਜੀ।
ਪਰ ਕੀ ਉਸ ਵੇਲੇ ਸ਼- ਉਮਰ ਆ ਤੁਹਾਡੀ, ਠੀਕ ਆ, ਮਾਂ ਪਿਓ ਤੇ ਕੋਈ ਹਮਲਾ ਹੋ ਜੇ ਨਹੀਂ ਬੰਦਾ ਜਾਚਦਾ, ਪਰ ਪੇਸ਼ੈਂਸ ਰੱਖਣੇ ਜ਼ਰੂਰੀ ਸੀ ਉਸ ਵੇਲੇ।
ਮੰਮਾ ਬੇਹੋਸ਼ ਪਏ ਸੀ ਮੇਰੇ, ਸਾਰੇ ਖੂਨ ਨਾਲ ਭਰੇ ਸੀ।
ਚੱਲ ਰੋ ਨਾ, ਰੋ ਨਾ, ਚੱਲ ਜਿਹੜਾ ਹਮਲਾ ਮੇਰਾ ਪੁੱਤ ਠੀਕ ਹੈ ਤੇਰੇ ਮੰਨਦੇ, ਪਰ ਬੇਟਾ ਜਦੋਂ ਕੋਈ ਦੁੱਖ ਦਰਦ, ਰੋਣਾ ਨਹੀਂ ਮੇਰਾ ਬੇਟਾ, ਜਦੋਂ ਦੁੱਖ ਦਰਦ ਹੁੰਦਾ ਉਸ ਵੇਲੇ ਥੋੜ੍ਹਾ ਦੇਖੀਦਾ ਹੁੰਦਾ।
ਉਹ ਗੁੱਸੇ 'ਚ ਕੁਛ ਨਹੀਂ ਪਤਾ ਲੱਗਦਾ।
ਇੱਕ ਬੇਟਾ ਰੋ ਰਿਹਾ, ਇੱਕ ਮਾਂ ਰੋ ਰਹੀ ਆ। ਪਰਚਾ ਵੀ ਇਹਨਾਂ ਦੇ ਉੱਤੇ ਛੱਬੀ ਚਾਰ ਸੌ ਬਵੰਜਾ ਦਾ, ਹੋਰ ਜਿਹੜੀਆਂ ਧਾਰਾ ਸੰਗੀਨ ਧਾਰਾ ਲਾ ਕੇ ਪਰਚਾ, ਕਰੈਕਟਰ ਤੇ ਵੀ ਉੱਤੇ ਉਂਗਲ ਚੱਕੀ ਗਈ ਆ। ਤੇ ਐਸਐਚਓ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵੀ ਅਸੀਂ ਦੂਜੀ ਪਾਰਟੀ ਦੀ ਮਦਦ ਕਰ ਰਹੇ ਹਾਂ। ਸੋ ਮਦਦ ਦਾ ਕਾਰਨ ਤੁਸੀਂ ਦੱਸ ਰਹੇ ਸੀ ਵੀ ਕੋਈ ਉਹਨਾਂ ਦੇ ਮੌਜੂਦਾ ਕੋਈ M L A ਕਿਹੜੇ
M L A M L A ਸਾਹਿਬ ਰਾਜਾ ਤੇ ਘੁੰਮਣ ਸਾਹਿਬ।
ਹੈ? ਘੁੰਮਣ ਦਾ ਜੀ,
ਹਾਂ, ਘੁੰਮਣ ਸਾਹਿਬ ਦਸੂਹੇ ਦੇ ਆ ਤੇ ਰਾਜਾ ਸਾਹਿਬ ਸਾਡੇ ਟਾਂਡੇ ਦਾ।
ਦੋਨੇ ਆਮ ਆਦਮੀ ਦੇ?
ਹਾਂ, ਦੋਨੇ ਆਮ ਆਦਮੀ ਪਾਰਟੀ ਦੇ।
ਹਾਂਜੀ।
ਅੱਛਾ, ਤੇ ਉਹ ਵੀ ਆਮ ਆਦਮੀ ਪਾਰਟੀ ਦੇ ਨੇ ਜਿਹੜੇ ਤੁਹਾਡੇ ਇਸ?
ਹਾਂ, ਕੌਣ? ਅਸੀਂ ਵੀ ਆਮ ਆਦਮੀ ਪਾਰਟੀ ਦੇ ਹਾਂ, ਪਰ ਉਹ ਆਮ ਆਦਮੀ ਪਾਰਟੀ ਉਹ ਕਾਂ ਗਰੀਬ ਆ ਗੱਲ ਗਰੀਬ ਆ।
ਸਾਡੇ ਅਸੀਂ ਗਰੀਬ ਆ ਭਾਜੀ, ਅਸੀਂ ਗਰੀਬ ਆ। ਉਹ ਸਾਰੇ ਬਾਹਰ ਅਮਰੀਕਾ, ਕੈਨੇਡਾ, ਅਸੀਂ ਗਰੀਬ ਆ, ਬਸ ਇਹ ਗੱਲ ਆ, ਸਾਡੇ ਕੋਲ ਪੈਸੇ ਨਹੀਂ ਹੈਗੇ।
ਸੋ ਹਰ ਗੱਲ ਵਿੱਚ ਪੈਸਾ ਹੀ ਜਿਹੜਾ ਅੱਜ ਕੱਲ੍ਹ ਮੁੱਖ ਨਜ਼ਰ ਆਉਂਦਾ, ਤੇ ਜਾਂ ਫਿਰ ਪਹੁੰਚੇ ਬੇਟਾ ਦੇ ਰੋ ਰੋ। ਇਹ ਗੁਰਸਿੱਖ ਵੀ ਤੁਹਾਡਾ ਭਰਾ, ਇਹ ਵੀ ਤੁ- ਤੁਹਾਡੇ, ਇਹ ਵੀ ਗੁਰਸਿੱਖ ਦੋਨੇ? ਤੁਸੀਂ ਗੁਰਸਿੱਖ ਬ- ਅੰਮ੍ਰਿਤ ਛਕਿਆ ਤੁਸੀਂ?
ਨਹੀਂ ਨਹੀਂ ਨਹੀਂ।
ਵੈਸੇ ਗੁਰੂ ਮੰਨਣ ਵਾਲੇ ਰਹਿਤ ਰੱਖੀ।
ਰਹਿਤ ਰੱਖੀ।
ਸੋ ਤੁਸੀਂ ਦੇਖ ਸਕਦੇ ਹੋ ਦੋ ਬੇਟੇ ਆ ਜਿਨ੍ਹਾਂ ਦੀ ਉਮਰ ਕਿੰਨੀ ਕੁ ਹੋਊਗੀ ਤੁਹਾਡੀ ਇਸ ਟਾਈਮ?
ਸਤਾਰਾਂ ਜੀ।
ਸਤਾਰਾਂ ਸਾਲ। ਤੁਹਾਡੀ?
ਅਠਾਰਾਂ ਜੀ।
ਸਤਾਰਾਂ ਅਠਾਰਾਂ ਸਾਲ ਦੇ ਨਾਬਾਲਗ, ਜਿਨ੍ਹਾਂ ਦਾ ਅਜੇ ਭਵਿੱਖ ਸ਼ੁਰੂ ਨਹੀਂ ਹੋਇਆ, ਜਿਨ੍ਹਾਂ ਨੂੰ ਜਿਹੜੀ ਮਾਂ ਦੇ ਉੱਤੇ ਹਮਲਾ ਹੋਇਆ ਹੋਵੇ, ਉਹ ਪੁੱਤ ਚਾਹੇ ਨਿਆਣੇ ਹੋਣ। ਸਾਡੇ ਇਤਿਹਾਸ ਦੇ ਵਿੱਚ ਆ ਕਲਗੀਆਂ ਵਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਛੋਟੇ ਹੁੰਦੇ ਨੀਹਾਂ ਦੇ ਵਿੱਚ ਜਰ ਦਿੱਤੇ ਗਏ ਸੀ, ਪਰ ਉਹਨਾਂ ਨੇ ਜ਼ੁਲਮ ਨਹੀਂ ਜਰਿਆ ਸੀ। ਇੱਦਾਂ ਹੀ ਜੋ ਜ਼ੁਲਮ ਨੂੰ ਦੇਖ ਕੇ ਆਪਣੀ ਮਾਂ ਦੇ ਉੱਤੇ ਹੁੰਦਾ ਹੋਇਆ ਇਹਨਾਂ ਨੇ ਜਿਹੜਾ ਗੱਡੀਆਂ ਭੰਨੀਆਂ। ਪਰ ਆ ਜਿਹਨਾਂ ਦੀ ਉਮਰ ਹਜੇ, ਜਿਨ੍ਹਾਂ ਨੂੰ ਅਸੀਂ ਅਡਲਟ ਵੀ ਨਹੀਂ ਕਹਿੰਦੇ, ਕਿਉਂਕਿ ਅਠਾਰਾਂ ਸਾਲ ਤੋਂ ਥੱਲੇ ਬਾਲਗ ਹੁੰਦੇ ਆ, ਨਾਬਾਲਗ ਹੁੰਦੇ ਆ। ਸੋ ਅਠਾਰਾਂ ਸਾਲ ਤੋਂ ਉੱਪਰ ਜਿਹੜੇ ਹੁੰਦੇ ਬਾਲਗ ਹੁੰਦੇ ਆ। ਨਾਬਾਲਗਾਂ ਦੇ ਉੱਤੇ ਜਿਹੜਾ ਪਰਚਾ ਪਿਆ ਆ ਤੇ ਉਹ ਵੀ ਹਜੇ ਇੱਥੇ ਪੁਲਿਸ ਦੀ ਭੂਮਿਕਾ ਦੇਖਣ ਵਾਲੀ ਆ ਕਿ ਜਦੋਂ ਕਿਸੇ ਦੇ ਅ, ਵੱਡੇ ਤਕੜੇ ਬੰਦੇ ਦੇ ਘਰ ਬੈਠੇ ਹੀ ਪਰਚੇ ਪੈ ਜਾਂਦੇ ਆ। ਜੇ ਪਰਚਾ ਪਾਣਾ ਸੀ ਤਾਂ ਪਹਿਲਾਂ ਇਹਨਾਂ ਤੇ ਪਾਤਾ, ਵੀ ਕ੍ਰੋਸ ਸੇਮ ਡੇ ਕਿਉਂ ਨਹੀਂ ਕੀਤਾ? ਇਹਨਾਂ ਦੇ ਕਹਿੰਦੇ ਬਿਆਨ ਲੈ ਗਏ ਆ, ਪਰ ਇਹਨਾਂ ਦੀਆਂ ਤੁਸੀਂ ਇਹਨਾਂ ਦੇ ਪਲੇਟਾਂ ਪਈਆਂ ਉਹਨਾਂ ਦੇ ਸਿਰ 'ਚ। ਉਹ ਫੋਟੋ ਦਿਖਾਣਾ ਜਰਾ ਜੀ, ਫੋਟੋ ਅਸੀਂ ਆ ਤੁਹਾਨੂੰ ਥੋੜ੍ਹੇ ਬਲਰ ਕਰਕੇ ਉਹ ਇੱਥੇ ਤਾਂ ਵੀ ਤੁਹਾਨੂੰ ਦਿਖਾਣੇ, ਬਲਰ ਕਰਕੇ ਦਿਖਾਵਾਂਗੇ, ਕਿਉਂਕਿ ਸਾਡੀ ਕੁਝ ਫੇਸਬੁੱਕ ਦੀ ਗਾਈਡਲਾਈਨਸ, ਉਹ ਗਾਈਡਲਾਈਨਸ ਤੁਹਾਨੂੰ ਸਾਫ਼ ਸਪਸ਼ਟ ਨਹੀਂ ਦਿਖਾ ਸਕਦੇ। ਪਰ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਕਿ ਸ਼ਾਇਦ ਅੱਜ ਕੱਲ੍ਹ ਕਾਨੂੰਨ ਦੇ ਵਿੱਚ ਇਨਸਾਫ ਪਾਉਣਾ ਬੜਾ ਔਖਾ ਹੋ ਗਿਆ।
ਇਨਸਾਫ ਸਿਰਫ ਅੱਜ ਕੱਲ੍ਹ ਕਿਤਾਬਾਂ ਵਿੱਚ ਹੀ ਰਹਿ ਗਿਆ।
ਭਾਜੀ
ਚਲੋ ਬੇਟਾ, ਰੋ ਨਾ, ਹੌਸਲਾ ਰੱਖੋ, ਆਪਾਂ ਇਨਸਾਫ ਜਿਹੜਾ।
ਭਾਜੀ, ਆ ਮੇਰੀਆਂ ਫੋਟੋ ਦੇਖ ਲਓ ਪੂਰੀ ਬੋਡੀ ਦੀਆਂ, ਕਿਤੇ ਤੁਹਾਨੂੰ ਨਹੀਂ ਨੀਲ ਪਿਆ ਦੀਦਾ।
ਸੋ ਆ ਆਓ ਪਾਰਟਸ, ਪ੍ਰਾਈਵੇਟ ਪਾਰਟ ਤੇ ਹੋਰ ਵੀ ਜਗ੍ਹਾ ਤੇ ਜਿਹੜੇ ਲੱਤਾਂ ਗੁੱਸੇ ਮਾਰੇ ਨੇ, ਉਹਨਾਂ ਦੇ ਕਿੱਦਾਂ ਨਿਸ਼ਾਨ ਨੀਲ ਪਏ, ਉਹ ਵੀ ਤੁਹਾਨੂੰ ਅਸੀਂ ਕਿਸੇ ਤਰ੍ਹਾਂ ਦਿਖਾ ਨਹੀਂ ਸਕਦੇ। ਸਾਡਾ ਬੱਸ ਚੱਲੇ ਨਾ, ਤੁਹਾਨੂੰ ਦਰਿੰਦਗੀ ਦਿਖਾਈਏ ਜੋ ਇਸ ਭੈਣ ਨਾਲ ਹੋਈ ਆ। ਉਹ ਜਗ੍ਹਾ ਜਾ ਕੇ ਵੀ ਦਿਖਾਵਾਂਗੇ, ਪਿੰਡ ਦੇ ਲੋਕਾਂ ਦੇ ਵੀ ਬਿਆਨ ਲੈਣ ਦੀ ਕੋਸ਼ਿਸ਼ ਕਰਾਂਗੇ ਵੀ ਕੀ ਆ। ਪਰ ਇੱਕ ਗੱਲ ਤਾਂ ਸਾਫ਼ ਆ, ਜਿੱਦਾਂ ਅਫਸਰ ਸਾਹਿਬਾਨ ਕਹਿ ਰਹੇ ਨੇ ਵੀ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ, ਇਹਦਾ ਮਤਲਬ ਸਾਫ਼ ਆ ਕਿ ਕਿਤੇ ਨਾ ਕਿਤੇ ਕਾਨੂੰਨ ਦੇ ਜਿਹੜਾ ਆ ਆਪਣੀ ਗਰਿਮਾ ਭੁੱਲਿਆ ਹੋਇਆ। ਐਕਸ਼ਨ ਦੋਨਾਂ ਪਾਸੇ ਬਰਾਬਰ ਹੋਣਾ ਚਾਹੀਦਾ। ਗਲਤੀ ਦੋਨਾਂ ਦੀ ਆ ਤਾਂ ਦੋਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਆ। ਇਹ ਨਹੀਂ ਵੀ ਪਾਣੀ ਸਿਰਫ ਨੀਵੇਂ ਪਾਸੇ ਜਾਵੇ, ਪਾਣੀ ਜਦੋਂ ਵੀ ਜ਼ਿਆਦਾ ਉਛਾਲ ਮਾਰੇ ਤਾਂ ਉੱਪਰ ਪੁਲ ਵੀ ਢਾਹ ਦਿੰਦਾ ਆ। ਇਹ ਗੱਲ ਕਾਨੂੰਨ ਨੂੰ ਵੀ ਸਮਝਣੀ ਚਾਹੀਦੀ ਆ। ਦੇਖਦੇ ਹਾਂ ਉੱਥੇ ਜਾ ਕੇ ਕੀ ਕਹਿਣਾ ਆ ਪਿੰਡ ਦੇ ਲੋਕਾਂ ਦਾ, ਤੇ ਉਹ ਜਗ੍ਹਾ ਵੀ ਜਾਵਾਂਗੇ। ਇੱਥੋਂ ਦੀ ਵੀਹ ਬਾਈ ਕਿਲੋਮੀਟਰ ਹੈਗੀ ਜੀ ਤੁਹਾਡਾ ਘਰ?
ਭਾਜੀ ਦੂਰ ਆ ਜ਼ਿਆਦਾ ਇੰਨਾ ਮੈਨੂੰ ਪਚਵੰਜਾ ਪੰਜਾਹ ਪਚਵੰਜਾ ਹੋਣਾ ਪਿੰਡ।
ਹੁਸ਼ਿਆਰਪੁਰ ਤੋਂ ਹੁੰਦਾ।
ਇੱਥੋਂ ਅੰਦਾਜ਼ਾ ਕਿੰਨੇ ਕਿਲੋਮੀਟਰ ਹੋਊਗਾ? ਪੰਜਾਹ ਕਿਲੋਮੀਟਰ। ਸੋ ਇੱਥੋਂ ਦੀ ਪੰਜਾਹ ਕਿਲੋਮੀਟਰ, ਪਰ ਇਹਨਾਂ ਨੇ ਸਾਡੇ ਤੇ ਭਰੋਸਾ ਜਤਾਇਆ, ਬੁਲਾਇਆ, ਤੇ ਕੋਸ਼ਿਸ਼ ਕਰਾਂਗੇ ਉੱਥੇ ਜਾ ਕੇ ਦਿਖਾਉਣ ਦੀ ਵੀ ਕੀ ਉੱਥੇ ਲੋਕਾਂ ਦਾ ਕਹਿਣਾ ਤੇ ਕੀ ਮਾਮਲਾ। ਜਾਤੀ ਜੁੜੇ ਰਹੋ United Post ਨਾਲ, ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ। ਸੋ ਉਸ ਪਿੰਡ ਵਿੱਚ ਪਹੁੰਚੇ ਆ, ਮਾਮਲਾ ਜਿਹੜਾ ਸਮਝ ਆਇਆ, ਨਾਲ ਕਹਿੰਦੇ ਚੋਰ ਨਾਲ ਚਤਰ, ਇਹ ਕਹਾਵਤ ਆ ਇਦਾਂ ਵੀ ਇਹ ਜਿਹੜੀ ਗਲੀ ਆ ਤਕਰੀਬਨ ਦਸ ਤੋਂ ਬਾਰਾਂ ਫੁੱਟ ਦੀ ਹੋਏਗੀ, ਜਿਹਦੇ ਵਿੱਚ ਇਹ ਗਲੀ ਸਿਰਫ ਜਿਹੜੀ ਸਰਕਾਰੀ ਗਲੀ ਆ ਇਹ ਪੰਜ ਫੁੱਟ ਦੀ ਆ। ਪਿੰਡ ਦੀ ਜਿਹੜੇ ਸਰਪੰਚ, ਮਹਿਲਾ ਸਰਪੰਚ ਉਹ ਵੀ ਇੱਥੇ, ਉਹਨਾਂ ਦੇ ਹਸਬੰਡ ਜਿਹੜੇ ਪੰਚ ਉਹ ਵੀ ਇੱਥੇ ਨੇ। ਤੇ ਆਹ ਉਹ ਗੇਟ ਆ ਜਿਹੜਾ ਆਹ ਗੇਟ ਮੁੱਲ ਲੈ ਕੇ ਜਗ੍ਹਾ ਇੱਥੋਂ ਲੈ ਕੇ ਤੇ ਉਹ ਜ਼ੂਮ ਕਰਕੇ ਦਿਖਾ ਦਿੰਦੇ ਆ, ਜਿਹੜਾ ਪਿੱਛੇ ਖੰਭਾ ਲੱਗਾ ਉਹ ਉੱਥੇ ਤੱਕ ਇਹ ਜਿਹੜੀ ਜਗ੍ਹਾ ਇਹ ਖਰੀਦੀ ਗਈ ਆ ਆਪਣੇ ਹੀ ਰਿਸ਼ਤੇਦਾਰ ਤੋਂ, ਤੇ ਉਹਦੇ ਸਾਰੇ ਕੁਛ ਐਫੀਡੈਵਿਟ ਵੀ ਨੇ। ਪਰ ਹੁਣ ਉਹੀ ਨਾਲ ਜਗ੍ਹਾ ਵੇਚ ਕੇ ਨਾਲ ਹੁਣ ਉਹੀ ਮਲਕੀਤੀ ਦਾਅਵਾ ਕਰਕੇ ਨਾਲ ਪੰਗੇ ਲੈਂਦੇ ਨੇ। ਤੇ ਪਿੰਡ ਦੇ ਪਹਿਲਾਂ ਪੰਚ ਸਾਹਿਬ ਤੇ ਸਰਪੰਚ ਨੇ ਜਿਹੜੇ ਮਹਿਲਾ ਸਰਪੰਚ, ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਕੌਰ।
ਇਹ ਪਿੰਡ ਕਿਹੜਾ?
ਢਿੱਲੂਵਾਲ।
ਸਰਪੰਚ ਸਾਹਿਬ, ਸਮੇਂ ਲੱਗੀ ਵੀ ਮਾਮਲਾ ਕੀ ਹੋਇਆ? ਕੁਛ ਜਿਹੜੇ ਪਰਿਵਾਰ ਨਾਲ ਸੱਟਾਂ ਚੋਟਾਂ ਲੱਗੀਆਂ ਨੇ ਉਹ ਗਲਤ ਆ ਕਿ ਜਿਨ੍ਹਾਂ ਨੇ ਰਸਤੇ ਦੀ ਮੰਗ ਕਰਦੇ ਉਹ ਗਲਤ ਆ?
ਹਾਂਜੀ ਹਾਂਜੀ। ਭਾਜੀ ਗਲਤੀ ਤਾਂ ਹੁਣ ਜਿੱਦਾਂ ਲੜਕੀ ਕਿਤੇ ਜਾ ਰਹੀ ਸੀ ਰੋਟੀ ਲੈ ਕੇ, ਇਹਨਾਂ ਦੇ ਕੋਈ ਮਰੀਜ਼ ਸੀ ਜਿਹਦਾ ਇੱਥੋਂ ਅੰਦਰੋਂ ਸਕੂਟਰੀ ਕੱਢੀ ਆ, ਇਹਨੂੰ ਜਾਣੀ ਕਿ ਸਕੂਟਰੀ 'ਤੇ ਹੀ ਢਾਹ ਲਿਆ ਉਹਨੇ।
ਜੀ, ਬਿਲਕੁਲ ਢਾਹ ਲਿਆ
ਹਾਂਜੀ, ਰੋਟੀ ਸੀ ਉਹ ਵੀ ਖੋਹ ਕੇ ਲੈ ਗਏ, ਜਿਹਦਾ ਕੰਬਲ ਵਗੈਰਾ ਸੀ ਉਹ ਵੀ ਖੋਹ ਕੇ ਲੈ ਗਏ।
ਜੀ।
ਹਾਂਜੀ, ਸੁਣਨੇ 'ਚ ਸਾਡੇ ਇਹ ਆਇਆ।
ਪਰ ਪਰਚੇ ਤਾਂ ਉਲਟੇ ਇਹਨਾਂ ਤੇ ਪਏ ਆ, ਇਹਨਾਂ ਦੇ ਜਿਹੜੇ ਅਠਾਰਾਂ ਸਤਾਰਾਂ ਸਾਲ ਦੇ ਬੇਟੇ ਜਵਾਨ ਉਹਨਾਂ ਤੇ ਵੀ ਪਏ ਆ।
ਹਾਂਜੀ ਭਾਜੀ, ਉਹ ਬੱਚਿਆਂ ਨੂੰ ਜਿੱਦਾਂ ਬਾਅਦ 'ਚ ਗੁੱਸਾ ਆਇਆ, ਉਹ ਕੰਮ 'ਤੇ ਗਏ ਸੀ, ਉਹਨਾਂ ਨੂੰ ਪਤਾ ਲੱਗਾ ਸਾਡੀ ਮਾਤਾ ਨਾਲ ਇਹ ਕੁਛ ਹੀ ਨਹੀਂ ਕੀਤਾ, ਉਹ ਫਿਰ ਅਗਲੇ ਵੀ ਗੁੱਸੇ ਵਿੱਚ ਗਏ ਬੱਚੇ।
ਜੀ ਬਿਲਕੁਲ ਜੀ, ਉਹ ਤਾਂ ਸੁਭਾਵਿਕ ਆ, ਕਿਸੇ ਦੀ ਮਾਂ ਨੂੰ ਹੱਥ ਪਾਉਂਗੇ ਤਾਂ ਕੋਈ।
ਹਾਂਜੀ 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 ਭਾਜੀ ਕਿਉਂ ਹੈਗੇ ਵੀ ਇਕੱਲੇ ਉਹੀ ਆ, ਮ- ਜਿੱਦਾਂ ਮਾਂ ਆ ਉਹਨਾਂ ਦੀ, ਬੱਚੇ ਆ ਦੋ।
ਸਿੰਗਲ ਮਦਰ, ਸਿੰਗਲ ਪੇਰੈਂਟਸ ਆ।
ਹਾਂਜੀ ਹਾਂ ਹਾਂਜੀ ਹਾਂਜੀ ਉਹੀ ਵੇ।
ਜੋ।
ਸੋ ਇੱਥੇ ਨਾਲ ਪੰਚ ਸਾਹਿਬ ਵੀ, ਪੰਚ ਸਾਹਿਬ, ਇਹ ਤੁਸੀਂ ਮਾੜਾ ਜਿਹਾ ਆਪਣੇ ਹਿਸਾਬ ਨਾਲ ਦੱਸੋਗੇ ਮਾਮਲਾ, ਕਿਉਂਕਿ ਲੋਕਾਂ ਨੂੰ ਪੂਰੀ ਤਰ੍ਹਾਂ ਸਮਝ ਆਉਣਾ ਚਾਹੀਦਾ। ਅਕਸਰ ਮਾਮਲਾ ਹੈ ਕਿ ਇਹ ਲੋਕ, ਕਿਉਂਕਿ ਅਸੀਂ ਲੁਧਿਆਣਾ ਤੋਂ ਖਾਸ ਆਏ ਹਾਂ ਇੱਥੇ, ਸਾਨੂੰ ਘੱਟੋ ਘੱਟ ਡੇਢ ਸੌ ਕਿਲੋਮੀਟਰ ਪੈਂਦਾ ਹੋਊਗਾ।
ਹਾਂਜੀ, ਠੀਕ ਹੈ ਜੀ। ਦੇਖੋ, ਇਹ ਜਿਹੜਾ ਜਿਹੜੀ ਗੇਟ ਲੱਗਿਆ ਪਿਆ ਨਾ, ਇਹ ਤਿੰਨ ਬੰਦਿਆਂ ਦੀ ਰਜਾਮੰਦੀ ਦੇ ਨਾਲ ਲੱਗਿਆ ਗਿਆ।
ਜੀ ਜੀ।
ਤਿੰਨਾਂ ਬੰਦਿਆਂ ਦੇ ਦੇ ਕੋਲ ਚਾਬੀ ਜਿਹੜੀ ਇਕੱਲੇ ਇਕੱਲੇ ਦੇ ਚਾਬੀ ਇਹਨਾਂ ਦੀ ਕੁੰਜੀ ਹੈ।
ਜੀ
ਉਹਦੇ ਵਿੱਚ ਕਾਗਜ਼ ਵਿੱਚ ਇਹ ਲਿਖਿਆ ਗਿਆ ਵੀ ਇਹਦੀ ਜਿਹੜੀ ਸਹਿਮਤੀ ਆ ਨਾ, ਇਹ ਗੇਟ ਜੇ ਚੌਥਾ ਬੰਦਾ ਖੁਲਾਏਗਾ ਨਾ, ਇਹਨਾਂ ਤਿੰਨਾਂ ਦੀ ਸਹਿਮਤੀ ਨਾਲ ਖੋਲ੍ਹਿਆ ਜਾਏਗਾ, ਤੇ ਦੂਸਰੇ ਉਹਦਾ ਚੌਥਾ ਬੰਦਾ ਜਿਹੜਾ ਉਹ ਨਹੀਂ ਲੰਘ ਸਕਦਾ ਇਹਨਾਂ ਦਾ।
ਜੀ ਜੀ। ਪਰ ਇਹ ਤਿੰਨ ਬੰਦਿਆਂ ਦੀ ਜਿਹੜੀ ਸਹਿਮਤੀ ਜਤਾਈ ਜਾ ਰਹੀ, ਇਹ ਗੱਲ ਹੀ ਜਤਾਈ ਜਾ ਰਹੀ ਹੈ, ਤਿੰਨ ਬੰਦਿਆਂ ਨੇ ਇਹ ਜਗ੍ਹਾ ਮੁੱਲ ਲਿੱਤੀ ਹੈ।
ਹਾਂਜੀ, ਇੱਕ ਇਹ ਤਿੰਨਾਂ ਦੇ ਜਗ੍ਹਾ ਦਾ ਹਿੱਸੇਦਾਰ ਆ, ਇੱਕ ਇੱਕ ਦੋਵਾਂ ਬੰਦਿਆਂ ਨੇ ਮੁੱਲ ਲਈ ਆ। ਤੀਸਰੀ
ਇੱਥੋਂ ਲੈ ਕੇ ਜਿਹੜਾ ਖੰਭੇ ਤੱਕ ਤੁਸੀਂ ਦੱਸ ਰਹੇ ਸੀ, ਇਹ ਜਿਹੜੇ ਤਿੰਨ ਪਲਾਟ ਆ ਪਿੱਛੇ, ਤਿੰਨਾਂ ਨੇ ਮੁੱਲ ਲਿੱਤੀ ਆ ਤੇ ਮੁੱਲ ਵੀ ਲਿੱਤੀ ਉਹ ਜਦ ਦੋਵਾਂ ਨੇ ਦਿੱਤੀ ਆ, ਤਿੰਨਾਂ ਨੇ ਲਿੱਤੀ ਵੀ ਉਹ ਜਿਹੜੇ ਕੋਠੀ ਵਾਲੇ ਸਾਹਮਣੇ ਦੇਖ ਰਹੇ ਉਹਨਾਂ ਕੋਲ।
ਹਾਂ ਇਹ ਹਾਂਜੀ, ਨਹੀਂ, ਜਿਹੜੀ ਇਹਨਾਂ ਦੇ ਬੈਕ ਸਾਈਡ ਕੋਠੀ ਹੈ ਨਾ ਜਿਹੜੀ, ਉਹਨਾਂ ਨੇ ਮੁੱਲ ਦਿੱਤੀ ਹੈ ਇਹਨਾਂ ਨੂੰ, ਉਹਨੇ ਆਪਣਾ ਹਿੱਸਾ ਵੀ ਵਿੱਚ ਰੱਖਿਆ।
ਹਾਂਜੀ,
ਇਹ ਤਿੰਨ, ਹਾਂ, ਇੱਕ ਉਹ ਹਿੱਸੇਦਾਰ, ਹਾਂ, ਦੋਵਾਂ ਨੇ ਮੁੱਲ ਲਈ ਆ, ਹਾਂ, ਵਿੱਚ ਰੱਖ ਲਿਆ।
ਆਪਣਾ ਹਿੱਸਾ ਦੋਵਾਂ ਨੇ ਮੁੱਲ ਲੈ ਲਈ, ਇੱਕ ਨੇ ਹਿੱਸਾ ਵਿੱਚ ਰੱਖ ਲਿਆ ਵੀ ਆਪਣੀ ਗਲੀ ਖੁੱਲੀ ਹੁੰਦੀ, ਗੱਡੀ ਅੰਦਰ ਆਂਦੀ ਜਾਂਦੀ ਚੰਗੀ ਲੱਗਦੀ ਹੈ।
ਬਿਲਕੁਲ, ਹਾਂਜੀ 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 ਬਿਲਕੁਲ। ਇਹ ਜਿਹੜੀ
ਤੇ ਜਿੰਨਾ ਕੋਲ ਲਿੱਤੀ ਹੈ ਹੁਣ ਪਤਾ ਲੱਗ ਰਿਹਾ ਵੀ ਉਹੀ ਇਹਨਾਂ ਦੇ ਸਿਰ ਪਾੜਨ ਨੂੰ ਆ ਰਹੇ ਆ।
ਹਾਂ, ਜੇ ਇਹਨਾਂ ਨੇ ਦਿੱਤੀ ਆ ਨਾ, ਉਹਨਾਂ ਦੇ ਝਗੜਾ ਹੋਇਆ ਇਹਨਾਂ ਦਾ ਇੱਥੇ।
ਉਹਨਾਂ ਹੀ ਝਗੜਾ ਹੈ।
ਹਾਂਜੀ, ਉਹਨਾਂ ਦਾ ਹੋਇਆ ਝਗੜਾ ਇਹ।
ਕੀ ਤੁਸੀਂ ਪੰਚ ਵੀ ਹੋ, ਵਾਈਫ ਤੁਹਾਡੀ ਸਰਪੰਚ ਵੀ ਹੈ, ਕਸੂਰ ਸੱਚ ਦੱਸਣਾ, ਕਿਉਂਕਿ ਕਹਿੰਦੇ ਸੱਚ ਨੂੰ ਦੱਬ ਜੇ ਜਿੰਨਾ ਦੱਬੋਗੇ ਓਨਾ ਉੱਪਰ ਆਉਂਦਾ।
ਹਾਂਜੀ,
ਗਲਤੀ ਕਿਹਦੀ ਮੰਨਦੇ ਹੋ?
ਦੇਖੋ, ਗਲਤੀ ਤੇ ਇਹ ਦੱਸਦੇ ਵੀ ਲੜਕੀ ਜਿਹੜੀ ਸੁਣਨ ਵਿੱਚ ਆਇਆ ਸੀ, ਮੌਜੂਦ ਤੇ ਨਹੀਂ ਸੀ ਉਸ ਵਕਤ ਲੜਕੀ ਜਿਹੜੀ।
ਜੀ? ਪਰ ਪਿੰਡ ਛੋਟਾ ਜਿਹਾ ਹੈ, ਸੌ ਇੱਕ ਸੌ ਵੀਹ ਘਰ ਦਾ ਪਿੰਡ ਆ, ਇੰਨਾ ਵੀ ਨਹੀਂ ਪਤਾ ਹੋਊਗਾ ਵੀ ਕੁਝ ਗਲਤ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ
ਪਰਿਵਾਰ ਤੁਹਾਡੇ ਕੋਲ ਦੋਨੇ ਇੱਥੇ ਰਹਿੰਦੇ ਆ, ਉਹ ਕੁੜੀ ਕਹਿੰਦੇ ਵਿਧਵਾ ਜਿਹੜੀ ਆ ਡਿਵੋਰਸੀ ਆ, ਆਪਣੇ ਬੱਚਿਆਂ ਨਾਲ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ
ਪਰਿਵਾਰ ਦੇ ਉੱਤੇ ਵੀ ਇਲਜ਼ਾਮ ਲੱਗੇ, ਮੁਲਾਜ਼ਮਾਂ ਵੱਲੋਂ ਵੀ ਸ਼ਾਇਦ ਇੱਕ ਕਹਿੰਦੇ ਵੀ ਐਂਟੀ ਵੈਸੇ ਤੁਹਾਨੂੰ ਲੱਗਦਾ ਵੀ ਕੁੜੀ ਨਸ਼ਾ ਨੁਸ਼ਾ ਵੇਚ ਕਾਰੋਬਾਰ 'ਚ?
ਦੇਖੋ ਜੀ, ਸਾਡੇ ਸੁਣ ਤੱਕ ਅੱਜ ਤੱਕ ਤੇ ਇਹ ਗੱਲ ਨਹੀਂ ਆਈ, ਤੇ ਕੋਈ ਗਲਤ ਇਲਜ਼ਾਮ ਲਾਉਂਦਾ ਉਹਦੇ ਬਾਰੇ, ਉਹਨੇ ਉਹ ਜਿਹੜਾ ਗਲਤ ਇਲਜ਼ਾਮ ਲਾ ਰਿਹਾ ਉਹਨੂੰ ਇਹਦੇ ਬਾਰੇ ਪਤਾ ਹੋਊ ਕਿਉਂ ਲਾ ਰਿਹਾ।
ਜੀ। ਜਿਹੜਾ ਤੁਸੀਂ ਸੁਣਿਆ ਹੁਣ ਉਹ 'ਚ ਕਿਹਦੀ ਗਲਤੀ ਨਜ਼ਰ ਆਉਂਦੀ ਆ? ਜੋ ਆ ਸਾਰਾ ਕੁਝ ਤਾਮਝਾਮ ਆ, ਆ ਗੇਟ ਅਗਲਿਆਂ ਨੇ ਆ ਗੇਟ ਜਿੰਨੀ ਜਗ੍ਹਾ ਮੁੱਲ ਲਿੱਤੀ ਪਿੱਛੇ ਤੱਕ ਆਪਣੇ ਘਰ ਨੂੰ, ਹਰ ਇੱਕ ਨੂੰ ਹੱਕ ਆ ਆਪਣੀ ਗੱਡੀ ਅੰਦਰ ਲੈ ਕੇ ਜਾਣ ਦਾ। ਜੇ ਬਾਕੀ ਘਰ ਨਹੀਂ ਪੈਸਾ ਪਾਉਂਦੇ, ਅਗਲਾ ਤਾਂ ਆਪਣੀ ਜਗ੍ਹਾ ਵਰਤ, ਅਗਲਾ ਰੋਕ ਲਾਉਣ ਦਾ ਹੱਕਦਾਰ ਹੈ ਕਿ ਨਹੀਂ ਹੈ?
ਦੇਖੋ, ਰੋਕ ਲਾਉਣ ਦਾ ਹੱਕ ਦਾ ਤਾਂ ਪੂਰਾ ਹੈਗਾ।
ਜੀ
ਜਦ ਜੇ ਉਹਨੇ ਜਦ ਪੈਸਾ ਨਹੀਂ, ਉਹ ਕਹਿੰਦੇ ਸਾਨੂੰ ਪੈਸਾ ਨਹੀਂ ਨਹੀਂ ਦਿੱਤਾ ਤੇ ਆਹੀ ਗੇਟ ਵੀ ਕਿਉਂ ਖੋਲੀਏ ਅਸੀਂ, ਠੀਕ ਹੈ ਨਾ?
ਜੀ ਜੀ
ਇਸ ਕਰਕੇ ਉਹ ਗੇਟ ਕਹਿੰਦੇ ਖੁਲਵਾਉਣਾ ਚਾਹੁੰਦੇ ਸੀਗੇ, ਕਿਸੇ ਦੀ ਮੈਰਿਜ ਸੀਗੀ ਇਸ ਗਲੀ ਦੇ ਵਿੱਚ, ਇਹ ਕਹਿੰਦੇ ਅਸੀਂ ਜਦੋਂ ਨਹੀਂ ਪੈਸੇ ਨਹੀਂ ਦਿੱਤੇ ਅਸੀਂ ਨਹੀਂ ਖੋਲ੍ਹਣਾ, ਇਸ ਕਰਕੇ ਇਹ ਝਗੜੇ।
ਜੀ ਬਿਲਕੁਲ। ਪਰ ਰਜਾਮੰਦੀ ਪਿਆਰ ਮੁਹੱਬਤ ਨਾਲ ਗੱਲਾਂ ਹੁੰਦੀਆਂ, ਇਹ ਥੋੜੀ ਕਿਸੇ ਦੇ ਸਿਰ ਤੇ ਬੰਦੂਕ ਲਾ ਕੇ ਜੀ ਧੱਕੇ ਨਾਲ ਜਾਂ ਤੁਹਾਨੂੰ ਕੁੱਟ ਕੇ ਮਾਰ ਕੇ।
ਹਾਂ ਹਾਂਜੀ, ਬਿਲਕੁਲ ਜੀ, ਇਹ ਰਜਾਮੰਦੀ ਨਾਲ ਬਹਿ ਕੇ ਸਾਰੀਆਂ ਗੱਲਾਂ ਹੋ ਜਾਂਦੀਆਂ ਆ, ਠੀਕ ਹੈ ਨਾ?
ਜੀ
ਚਲੋ ਸਾਨੂੰ ਜੇ ਉਹਨੀ ਨਹੀਂ ਹੋਰ ਕਿਸੇ ਨੂੰ ਸਾਨੂੰ ਦੱਸ ਦਿੰਦੇ, ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਸੀ, ਚਲੋ ਅਸੀਂ ਖੁਲਵਾ ਦਿੰਦੇ।
ਜੀ ਜੀ
ਚਲੋ ਮੈਰਿਜ ਸੀ ਦੋ ਦਿਨ ਵਾਸਤੇ ਅਸੀਂ ਖੁਲਵਾ ਦਿੰਦੇ, ਤੇ ਇੱਥੇ ਧੱਕੇਸ਼ਾਹੀ ਦੇ ਨਾਲ ਕੋਈ ਖੋਲ੍ਹੇ ਤਾਂ ਫਿਰ ਤੁਹਾਨੂੰ ਪਤਾ ਹੀ ਫਿਰ ਉੱਥੇ ਵੀ ਕੋਈ ਨਹੀਂ ਖੁਲਾਉਣ ਦਿੰਦਾ।
ਖਲਵਾ ਦਿੰਦੇ ਜੀ। ਸੋ ਹੁਣ ਇਹ ਪਰਚੇ ਹੋਏ ਆ ਇਹਨਾਂ ਤੇ, ਉਹਨਾਂ ਤੇ ਵੀ ਕਹਿੰਦੇ ਕਰੋਸ ਹੋਏਗਾ, ਪਰ ਇਹਨਾਂ ਦੇ ਬ- ਬ- ਜਿਹੜੀਆਂ ਮਾਤਾ ਜੀ ਕਹਿੰਦੇ ਵੀ ਘਰੇ ਨਹੀਂ ਸੀ।
ਹਾਂਜੀ।
ਮਾਤਾ ਜੀ ਇੱਧਰ ਆਓ। ਇਹ ਮਾਤਾ ਜੀ ਜਿਹੜੇ ਇੱਥੇ ਨਜ਼ਰ ਆ ਰਹੇ ਆ, ਇਹ ਕਹਿੰਦੇ ਘਰੇ ਵੀ ਨਹੀਂ ਸੀਗੇ। ਤਾਂ ਇਹ ਤਾਂ ਇਹਨਾਂ ਦੇ ਵੀ ਜਿਹੜੀ ਇਹਨਾਂ ਦੀ ਬਹੂ ਵੀ ਤੁਹਾਡੀ ਹੋ ਜੀ, ਉਹ ਬਹੂ ਜਿਹੜੀ ਘਰ ਆ, ਕਹਿੰਦੇ ਉਹ ਕੈਮਰਿਆਂ ਦੀ ਰਿਕਾਰਡਿੰਗ ਆ ਵੀ ਉਹ ਬਹੂ ਘਰੇ ਸੀਗੀ, ਉਹਦਾ ਬਾਹਰ ਵੀ ਨਹੀਂ ਨਿਕਲੀ, ਉਹਦਾ ਵੀ ਨਾਮ ਵਿੱਚ ਪਾ ਦਿੱਤਾ ਗਿਆ।
ਹਾਂਜੀ। ਦੇਖੋ ਜੀ, ਜਿਹੜੇ ਬੰਦਾ ਮੌਜੂਦ ਨਹੀਂ ਸੀਗਾ ਤੇ ਨਹੀਂ ਚਾਹੀਦਾ ਸੀ ਉਹਨਾਂ ਨੂੰ ਵਿੱਚ। ਚਲੋ ਜਿਹਨਾਂ ਨਾਲ ਝਗੜਾ ਹੋਇਆ ਉਹਨਾਂ ਦੇ ਚਲੋ ਨਾਮ ਵਿੱਚ ਆ ਜਾਣੇ ਚਾਹੀਦੇ, ਕੋਈ ਜ਼ਰੂਰਤ ਗੁਨਾਹ ਨਹੀਂ।
ਜੀ ਜੀ,
ਜੇ ਹੁਣ ਗਲਤ ਬੰਦੇ ਆ, ਦੂਸਰੇ ਨਜਾਇਜ਼ ਬੰਦਿਆਂ ਨੇ ਜੇ ਤੇ ਕਰਨਾ ਗਾ ਪਰਚਾ ਕੱਟਣਾ, ਉਹ ਚੰਗੀ ਗੱਲ ਨਹੀਂ ਹੁੰਦੀ।
ਚੰਗੀ ਗੱਲ ਹੈ। ਲੱਗਦਾ ਵੀ ਇਹ ਪੈਂਹਠ ਸਾਲ ਦੀ ਬੁੜੀ ਕਿਸੇ ਦਾ ਸਿਰ ਪਾੜ ਦੂਗੀ ਜਾਂ ਕਿਸੇ ਨਾਲ?
ਬਿਲਕੁਲ ਨਹੀਂ ਜੀ, ਇਹਦੇ ਇਹ ਤਾਂ ਵਿਚਾਰੀ ਆਪਣੇ ਆਪ ਨੂੰ ਬਚਾ ਕੇ ਰੱਖਦੀ ਆ। ਇਹਦੇ ਇਹਦੇ ਨਾਲ ਲੱਕ 'ਚ ਵੀ ਪ੍ਰੋਬਲਮ ਇਹਨਾਂ ਦੇ, ਬੈਲਟ ਲਾਈਏ ਕਈ ਵਾਰੀ ਦੇਖੀ ਲੈ ਕੇ।
ਜੀ। ਇੱਥੇ ਰਹੀ ਹੋ ਬਜ਼ੁਰਗ?
ਹਾਂਜੀ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਮੈਨੂੰ ਬਹੱਤਰਾਂ ਸਾਲਾਂ ਦਾ ਮੈਂ ਹੋ ਗਿਆ ਜੀ, ਤੇ ਇੱਥੇ ਹੀ ਰਹੇ।
ਬਹੱਤਰ ਸਾਲਾਂ ਦਾ। ਇਹਨਾਂ ਬਾਰੇ ਕੀ ਕਹਿਣਾ ਤੇ ਆਹ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਅਸੀਂ ਤਾਂ ਇਹਨਾਂ ਬਾਰੇ ਕੋਈ ਮਾੜੀ ਗੱਲ ਤਾਂ ਕਦੀ ਅਸੀਂ ਜ਼ਿੰਦਗੀ 'ਚ ਦੇਖੀ ਨਹੀਂ।
ਜੀ
ਪਿੰਡ 'ਚ ਜਿੱਦਾਂ ਦਾ ਬਾਕੀ ਭਾਈਚਾਰਾ ਰਹਿ ਰਿਹਾ, ਉੱਦਾਂ ਹੀ ਇਹ ਰਹਿ ਰਹੇ ਆ।
ਜੀ ਜੀ
ਬਾਕੀ ਜਿਹੜਾ ਇਹ ਥਾਂ ਆ, ਇਹ ਤਿੰਨਾਂ ਬੰਦਿਆਂ ਨੇ ਇਹਨਾਂ ਨੇ ਮੁੱਲ ਲਿਆ ਆ ਤੇ ਤਿੰਨਾਂ ਬੰਦਿਆਂ ਨੇ ਇਹ ਮਤਲਬ ਇਹ ਗੱਲ ਕਹੀ ਆ ਵੀ ਅਸੀਂ ਗਲੀ ਆ ਗੇਟ ਵੀ ਨਹੀਂ ਇਸੇ ਕਰਕੇ ਲਾਇਆ ਵੀ ਜੇ ਸਾਨੂੰ ਕੋਈ ਪੈਸੇ ਦੇ ਦੂਗਾ ਤੇ ਲੰਘ ਜਾਊਗਾ, ਜੇ ਨਹੀਂ ਦੂਗਾ ਨਾ ਸਹੀ।
ਜੀ ਜੀ, ਬਿਲਕੁਲ। ਫਿਰ ਪੰਜ ਫੁੱਟ ਦੀ ਗਲੀ ਆਪਣੀ ਵਰਤੀ ਚੱਲੇ।
ਵਰਤੀ ਜਾਣ। ਹਾਂ, ਪੰਜ ਫੁੱਟ ਦੀ ਜਗ੍ਹਾ ਆ ਜਿਹੜੀ ਸਰਕਾਰੀ ਆ ਜੀ, ਉਹ ਵੀ ਥੋੜ੍ਹੇ ਤਿੰਨਾਂ ਚ- ਤਿੰਨਾਂ ਘਰਾਂ ਤੱਕ ਹੀ ਆ।
ਹਾਂਜੀ ਜੀ, ਤਿੰਨਾਂ ਘਰਾਂ ਤੱਕ ਆ, ਬਾਕੀ ਜਗ੍ਹਾ ਸਾਰੀ ਮੁੱਲ ਦੀ ਹੈ।
ਹਾਂਜੀ, ਮੁੱਲ ਦੀ। ਹਾਂਜੀ।
ਯਾਨੀ ਕਿ ਬਾਕੀ ਹੁਣ ਇਹ ਆ ਕਿ ਇਹ ਪੈਸੇ ਇਹ ਲਾ ਰਹੇ, ਸਵਾਦ ਸਾਰੇ ਲੈਣ ਨੂੰ ਫਿਰਦੇ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਜੀ, ਪਰ ਗਲਤ ਗੱਲ ਹੈ,
ਫਿਰ ਗਲਤ ਫਿਰ ਪਿੰਡ 'ਚ ਜੋ ਹੋਇਆ ਕਿ ਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਇੱਕ ਛੋਟਾ ਜਿਹਾ ਪਿੰਡ ਆ ਸੌ ਇੱਕ ਸੌ ਵੀਹ ਘਰਾਂ ਦਾ, ਇਹਦੇ ਵਿੱਚ ਤੁਹਾਡਾ ਕੀ ਕਹਿਣਾ ਕਿ ਇਹ ਪਿੰਡ ਦੀ ਬਦਨਾਮੀ ਨਹੀਂ ਇੱਕ ਜਿੱਥੇ ਭਾਈ ਲੋਕੀ ਕਹਿੰਦੇ ਪਿੰਡਾਂ 'ਚ ਭਾਈਚਾਰਾ ਬੜਾ ਹੁੰਦਾ, ਪਿੰਡ 'ਚ ਕੋਈ ਬਾਹਰ ਲਾ ਜੇ, ਇੱਥੇ ਪਿੰਡ ਵਾਲੇ ਇੱਕ ਦੂਜੇ ਨਾਲ ਜੁੱਤਮ ਜੁੱਤੀ ਹੋ ਜਾਂਦੇ, ਉਹ ਵੀ ਰਿਸ਼ਤੇਦਾਰ।
ਬਦਨਾਮੀ ਆ ਜੀ। ਹੂੰ। ਨਹੀਂ ਨਹੀਂ, ਮਾੜੀ ਗੱਲ ਹੈ ਜੀ ਇਹ। ਦੇਖੋ, ਹਾਂਜੀ ਹਾਂਜੀ,
ਇੱਕ ਬੰਦੇ ਦੇ ਪਲੇਟਾਂ ਪਈਆਂ ਦੋ, ਜੇ ਇਹਨਾਂ ਦੀ ਕੁੜੀ ਦੇ ਇੱਥੇ ਸਿਰ ਦੇਖਿਆ ਸਾਡੇ ਕੋਲ ਤਾਂ ਦੇਖ ਕੇ ਹੀ ਦਿਲ ਇੰਨਾ ਡਲ ਗਿਆ, ਇੰਨੇ ਟਾਂਕੇ ਲੱਗੇ ਆ।
ਹੂੰ ਹੂੰ ਨਹੀਂ, ਬਹੁਤ ਨਜਾਇਜ਼ ਹੋਇਆ ਜੀ। ਠੀਕ ਆ।
ਸੋ ਤੁਹਾਡਾ ਕੀ ਕਹਿਣਾ ਕਮੈਂਟਾਂ ਵਿੱਚ? ਤੁਹਾਨੂੰ ਪਿੰਡ ਦਿਖਾ ਦਿੱਤਾ ਹੈ, ਜਗ੍ਹਾ ਦਿਖਾ ਦਿੱਤੀ ਆ, ਆਹ ਗੇਟ ਗੇਟ ਹੱਕਦਾਰ ਬੰਦ ਆਇਆ। ਬੇਸ਼ੱਕ ਇਹ ਲੜਾਈ ਦਾ ਕਾਰਨ ਹੈ, ਗਲਤ ਆ, ਅਸੀਂ ਕਹਿੰਦੇ ਵੀ ਚਲੋ ਦੋ ਦਿਨ ਦਾ ਵਿਆਹ ਸੀ ਖੋਲ ਵੀ ਦਿੰਦੇ, ਪਰ ਉਹ ਵੀ ਰਜਾਮੰਦੀ ਹੋਣੀ ਚਾਹੀਦੀ ਹੈ, ਕਿਉਂਕਿ ਪਿਆਰ ਨਾਲ ਕਹਿੰਦੇ ਆ ਕਿਸੇ ਦੀ ਜਾਨ ਵੀ ਲੈ ਲਓ, ਪਰ ਜਦੋਂ ਕੋਈ ਅੜ ਕੇ ਲੈਂਦਾ ਫਿਰ ਉਹਤੇ ਪਰਚੇ ਸੁਭਾਵਕ। ਅੱਜ ਦੋਨਾਂ ਪਾਰਟੀਆਂ ਨੂੰ ਸਿਰਫ ਇੱਕ ਆਹ ਗੇਟ ਮੁੱਲ ਦੀ ਲੜਾਈ ਕਹਿੰਦੇ ਇਹਨੂੰ ਲੈਣੀ ਹੁੰਦੀ ਆ, ਮੁੱਲ ਦੀ ਜਗ੍ਹਾ ਲਿੱਤੀ ਆ, ਮੁੱਲ ਦੀ ਲੜਾਈ ਲੈ ਲਈ ਆ, ਨਾਲ ਉਹਨਾਂ ਨੂੰ ਪੈਸੇ ਦਿੱਤੇ, ਨਾਲ ਹੁਣ ਮੁੱਲ ਦੀ ਲੜਾਈ, ਕਿਉਂਕਿ ਇੱਕ ਵਾਰ ਪੈਸੇ ਦੇ ਕੇ ਆਪਣੇ ਘਰ ਤੱਕ ਸੋਚਿਆ ਸੀ ਗੱਡੀਆਂ ਜਾਣਗੀਆਂ, ਪਰ ਹੁਣ ਉਹੀ ਉਹ ਉਹਨਾਂ ਦੀ ਮੌਤ ਦੇ ਕਾਰਨ ਬਣਿਆ ਹੋਇਆ। ਲੱਤਾਂ ਵਿੱਚ ਪਲੇਟਾਂ ਪੈ ਗਈਆਂ ਨੇ, ਸਿਰ ਤੇ ਗਾਰੇ ਘਾਹ ਵਾ, ਪਰਿਵਾਰ ਦੇ ਉੱਤੇ ਪਰਚੇ ਹੋ ਗਏ ਨੇ, ਕ੍ਰੋਸ ਪਰਚਾ ਬੇਸ਼ੱਕ ਹੋਣਾ ਆ, ਪਰ ਕੀ ਵਾਜਿਬ ਗੱਲਾਂ ਨੇ? ਆਪਣੇ ਕਮੈਂਟਾਂ 'ਚ ਜ਼ਰੂਰ ਦੱਸਣਾ।
ਹੈਲੋ।
ਨਾਗਰਾ ਸਾਹਿਬ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ?
ਪਛਾਣਿਆ ਸਰ?
ਆਪਾਂ ਮਿਲੇ ਹੋਏ ਆ, ਨੰਬਰ ਸੇਵ ਆ ਭਰਾ ਦਾ।
manojheera ਬੋਲਦਾ ਜੀ, ਪੱਤਰਕਾਰ।
ਹਾਂਜੀ ਹਾਂਜੀ, ਹੀਰਾ ਜੀ ਕਿੱਦਾਂ?
ਨਾਗਰਾ ਸਾਹਿਬ, ਤੁਹਾਡੇ ਇੱਕ ਨਾ ਕੌਂਸਟੀਟੂਐਂਸੀ ਇੱਕ ਲੜਾਈ ਹੋਈ ਹੈ ਬੜੀ ਤਕੜੀ, ਇੱਕ ਕੁੜੀ ਹੈ ਰਾਜਵਿੰਦਰ ਤੇ ਉਹਦੇ ਨਾਲ ਇੱਕ ਸ਼ਖਸ ਦੀ ਲੱਤਾਂ ਬਾਹਾਂ ਤੋੜੀਆਂ ਤੇ ਕੁੜੀ ਦੇ ਸਿਰ ਤੇ ਬਹੁਤ ਹੈਵੀ ਜਿਹੜੀ ਉਹਦੀ ਸੱਟਾਂ ਮਾਰੀਆਂ ਗਈਆਂ।
ਹਾਂ ਹਾਂ ਹਾਂ, ਹੋਈ ਆ ਹੋਈ ਆ ਜੀ, ਹੋਈ ਆ, ਮੇਰੇ ਧਿਆਨ 'ਚ ਹੈ ਜੀ।
ਕੀ ਮਾਮਲਾ ਸਰ?
ਇਹ ਮਾਮਲਾ ਜਿਹੜਾ ਹੈਗਾ ਜੀ, ਹੈਗਾ ਤਾਂ ਇਹਨਾਂ ਦਾ ਰਸਤੇ ਦਾ ਸੀਗਾ ਐਕਚੁਅਲੀ, ਤੇ ਵਿਆਹ ਸੀ ਇੱਕ ਘਰ ਦੇ ਵਿੱਚ।
ਜੀ।
ਤੇ ਹੁਣ ਜਿਹੜੀ ਸੱਚਾਈ ਆ ਜੋ ਵੈਸੇ
ਜੀ।
ਇਹਦਾ ਲੜਕੀ ਦੀ ਹਿਸਟਰੀ ਵੀ ਜਿਹੜੀ ਬਹੁਤ ਵਧੀਆ ਨਹੀਂ ਹੈਗੀ, ਐਨ ਡੀ ਪੀ ਐਸ ਦਾ ਨਸ਼ੇ ਨੁਸ਼ੇ ਦੇ ਕੰਮ ਦੇ ਵਿੱਚ ਇਨਵੋਲਵ ਰਹੀ ਆ।
ਜੀ।
ਉਸ ਦਿਨ ਵੀ ਇਹਨੇ ਸੱਦ ਕੇ ਮੁੰਡੇ ਇਕੱਠੇ ਕਰਕੇ ਦੂਜੇ ਘਰ ਦੇ ਵਿੱਚ ਵੜ ਕੇ ਭੰਨ ਤੋੜ ਵੀ ਕੀਤੀ ਆ, ਸੱਟਾਂ ਇਹਨਾਂ ਦੇ ਵੀ ਲੱਗੀਆਂ ਨੇ, ਉਹਨਾਂ ਦੇ ਵੀ ਲੱਗੀਆਂ ਨੇ।
ਜੀ।
ਤੇ ਦੋਨਾਂ ਪਾਸੇ ਪਰਚਾ ਦੇ ਰਹੇ ਆ ਜੀ, ਉਧਰੋਂ ਬਿਆਨ ਲਿਖੇ ਨੇ, ਇਹਨਾਂ ਦੇ ਵੀ ਲਿਖ ਲੈਣੇ, ਦੇ ਦੇਣੇ ਬਿਆਨ ਜੀ, ਆਪਾਂ ਅੱਜ ਪਰਚਾ ਦੇ ਦੇਣੇ ਇਹਨਾਂ ਦਾ ਵੀ।
ਜੀ। ਇਨ ਪਤਾ ਲੱਗਾ ਵੀ ਇਹਨਾਂ ਨੂੰ ਅੱਜ ਨਾ ਪਿੰਡ ਵਾਲਿਆਂ ਦੇ ਵੱਲੋਂ ਕੁਛ ਕਿਹਾ ਵੀ ਇਹਨਾਂ ਉੱਤੇ ਪਰਚਾ ਕਰ ਰਹੇ ਨੇ।
ਹਾਂ, ਇਹਨਾਂ ਦਾ ਜ਼ਿਆਦਾ ਬਣਦਾ ਜੀ ਫਾਲਟ, ਇਹਨਾਂ ਦਾ ਜ਼ਿਆਦਾ।
ਇਹ ਪਰ ਇਹਨਾਂ ਦਾ ਕਹਿਣਾ ਹੈ ਵੀ ਜਿਹੜਾ ਰਸਤੇ ਦੀ ਗੱਲ ਆ, ਉਹ ਇਹਨਾਂ ਦੇ ਭਰਾ ਦੇ ਨਾਂ ਤੇ ਸਾਰਾ ਐਗਰੀਮੈਂਟ ਰਜਿਸਟਰੀ ਹੈਗੀ ਹੈ।
ਹਾਂ ਨਹੀਂ, ਉਹ ਤਾਂ ਜੋ ਵੀ ਹੈਗਾ ਜੀ ਚਲੋ ਵੱਖਰੀ ਗੱਲ ਹੈ, ਲੇਕਿਨ ਇਹਨਾਂ ਨੇ ਬੰਦੇ ਇਕੱਠੇ ਸੱਦ ਕੇ ਬਾਹਰੋਂ ਮੰਡੀਰ ਸੱਦ ਕੇ ਲੜਾਈ ਕੀਤੀ ਹੈ ਜੀ ਇਸ ਪਾਰਟੀ ਨੇ, ਜਿਹਦੀ ਤੁਸੀਂ ਗੱਲ ਕਰਦੇ ਹੋ,
ਮੈਂ ਬਿਲਕੁਲ ਮੈਨੂੰ ਪਰ ਜਿਹੜੀ ਜਿਹੜੀ ਜਾਣਕਾਰੀ ਮੇਰੇ ਕੋਲ ਆਈ ਹੈ, ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਸਰਪੰਚ ਸਾਹਿਬ ਜਾਂ ਹੋਰ ਜਿੰਨਾ ਕੁ ਮੇਰੇ ਕੋਲ ਸੱਚਾਈ ਆਈ ਹੈ, ਉਹ ਕਹਿੰਦੇ ਵੀ ਇਹ ਉਹ ਗੇਟ ਤੋੜਨ ਆਏ ਸੀ ਉਹ ਖੁਦ, ਤੇ ਜਿਹੜੇ ਉਹਨਾਂ ਦੇ ਕੁੜਮ ਜਿਹੜੇ ਹੋਰ ਕਿਤੇ ਰਹਿੰਦੇ ਨੇ, ਉਹ ਇੱਥੇ ਉਹਨਾਂ ਨੇ ਬੁਲਾਏ ਸੀ।
ਜੋ ਸੱਚਾਈ ਆ। ਹਾਂਜੀ। ਨਹੀਂ, ਗੇਟ ਵਾਲੀ ਗੱਲ ਸੱਚ ਆ, ਗੇਟ ਦਾ ਰਾਹ ਕੋਈ ਵਿਆਹ ਕੋਈ ਸੀਗਾ, ਗੇਟ ਇਹਨਾਂ ਨੇ ਅੱਧਾ ਰਾਹ ਬੰਦ ਕੀਤਾ ਸੀ, ਉਹ ਇਹਨਾਂ ਖਰੀਦਿਆ ਹੋਇਆ।
ਜਦੋਂ ਜੀ। ਜੀ।
ਰਸਤੇ ਵਾਲੀ ਗੱਲ ਤੱਕ ਠੀਕ ਹੈ ਜੀ, ਪਰ ਜਿਹੜੀ ਲੜਾਈ ਵਾਲੇ ਪਾਸੇ ਗੱਲ ਹੋਈ ਆ ਜੋ ਬਾਅਦ ਚ ਉਹ ਬੰਦੇ ਇਹਨਾਂ ਨੇ ਜ਼ਿਆਦਾ ਸੱਦ ਕੇ ਤੇ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਕੀਤਾ ਜੀ, ਭੰਨ ਤੋੜ ਵੀ ਕੀਤੀ, ਗੱਡੀਆਂ ਭੰਨੀਆਂ, ਘਰ ਭੰਨਿਆ ਜੀ ਉਹਨਾਂ ਦਾ, ਬੰਦਿਆਂ ਨੂੰ ਵੀ ਜੋ ਕੁੱਟਮਾਰ ਹੋਈ ਆ।
ਜੀ। ਜੀ, ਉਹ ਮੁੰਡੇ ਵੀ ਮੇਰੇ ਕੋਲ ਹੀ ਨੇ, ਜਿਹੜੇ ਉਹ ਮੁੰਡਿਆਂ ਦਾ ਕਹਿਣਾ ਵੀ ਮੰਮਾ ਦੇ ਜਦੋਂ ਸੱਟਾਂ ਮਾਰੀਆਂ ਵੀ ਉਹ ਉਸ ਵੇਲੇ ਟਾਂਡਾ ਸੀਗਾ, ਟਾਂਡੇ ਤੋਂ ਜਦੋਂ ਆਇਆ ਫਿਰ ਉਹ ਮਾਂ ਮਾਂ ਦੇ ਸੱਟ।
ਹੂੰ ਇਹਨਾਂ ਹਾਂ ਇਹਨਾਂ ਦੇ ਇਹਨਾਂ ਦੇ ਹਾਂ ਮੁੰਡਿਆਂ ਨੇ ਫਿਰ ਇਕੱਠੇ ਕੀਤੇ ਜੀ ਆਪਣੇ ਨਾਲ ਦੇ, ਔਰ ਬੰਦੇ ਵੀ ਉਹ ਮਾੜੇ ਆ ਜਿਹੜੇ ਇਕੱਠੇ ਕੀਤੇ ਜੀ ਇਹਨਾਂ ਨੇ।
ਤੇ ਪਹਿਲਾਂ ਇਹ
ਜਿਹਦੇ ਕਿਹਦੀ ਲੱਤਾਂ ਟੁੱਟੀਆਂ, ਜਿਹੜਾ ਅਨੂਪ ਆ ਉਹਦੇ ਭਰਾ ਦੀ ਥੋੜੇ ਦਿਨ ਪਹਿਲਾਂ ਹੀ ਇੱਕ ਲੜਾਈ ਦੇ ਵਿੱਚ ਹੀ ਡੈਥ ਹੋਈ ਹੈ ਜੀ, ਉਹ ਵੀ ਇੱਧਰ ਲੜਾਈ ਕਿਸੇ ਨਾਲ ਕਰਨ ਗਿਆ ਸੀ।
ਜੀ। ਜੀ।
ਤੇ ਹੁਣ ਇਹ ਦੂਜਾ ਭਰਾ ਦਾ ਅਨੂਪ, ਇਹਨਾਂ ਨੂੰ ਪੁੱਛੋ ਕੀ ਲੱਗਦਾ ਜੀ ਇਹਨਾਂ ਦਾ, ਜਿਹੜਾ ਖੁੱਡੇ ਵਾਲਾ, ਉਹ ਕੀ ਲੱਗਦਾ, ਪੁੱਛਿਓ ਇਹਨਾਂ ਨੂੰ ਮਾੜਾ ਜਿਹਾ।
ਉਹ ਕਹਿੰਦੇ ਵੀ ਇਹਨਾਂ ਕੋਲ ਐਕਟਿਵਾ ਲੈਣ ਆਏ ਸੀ।
ਉਹ ਮੈਂ ਤੁਹਾਨੂੰ ਉਹਦੀ ਵੀਡੀਓ ਅਨੂਪ ਦੀ ਦਿਖਾ ਦਿੰਦਾ ਜੀ, ਜਿਹੜਾ ਪਿੱਛੇ ਲੜਾਈ ਹੋਈ ਸੀ ਦੋ ਮਹੀਨੇ ਪਹਿਲਾਂ, ਤੇ ਉਹਦੇ ਵਿੱਚ ਉਹਦੇ ਭਰਾ ਦੀ ਡੈਥ ਹੋ ਗਈ ਹੈ ਜੀ, ਬਾਅਦ ਵਿੱਚ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਇਆ, ਪਲੱਸ ਇਹਨਾਂ ਦੇ ਵੀ ਦਰਜ ਹੋਇਆ।
ਜੀ। ਅਨੂਪ ਤੇ ਵੀ।
ਇਹਨਾਂ ਜੋ ਜੋ ਹਾਂ ਅਨੂਪ ਜਿਹੜਾ ਲੱਤਾਂ ਟੁੱਟੀਆਂ ਜੀ, ਹਾਂਜੀ, ਉਹਦਾ ਭਰਾ ਜਿਹੜਾ ਥੋੜਾ ਟਾਈਮ ਪਹਿਲਾਂ ਹੀ ਇੱਕ ਲੜਾਈ ਦੇ ਵਿੱਚ ਪਹਿਲਾਂ ਸੱਟਾਂ ਵੱਜ ਗਈਆਂ, ਦੋ ਮਹੀਨੇ ਬਾਅਦ ਉਹਦੀ ਡੈਥ ਹੋ ਗਈ, ਉਹਦਾ ਪਰਚਾ ਦਰਜ ਹੋਇਆ ਜੀ ਦੂਜੀ ਧਿਰ ਤੇ, ਲੇਕਿਨ ਇਹਨਾਂ ਤੇ ਵੀ ਹੋਇਆ।
ਜੀ। ਜੀ।
ਔਰ ਇਹਨਾਂ ਦੀ ਜੋ ਸੱਚਾਈ ਆ, ਇਹ ਬੰਦੇ ਡਰੱਗੀ ਬੰਦੇ ਆ, ਔਰ ਮਤਲਬ ਇਹਦੀ ਹਿਸਟਰੀ ਜਿਹੜੀ ਅਫਸਰਾਂ ਤੱਕ ਵੀ ਉੱਤੇ ਗਈ ਆ, ਮੈਨੂੰ ਤਾਂ ਉੱਤੋਂ ਅਫਸਰਾਂ ਵੱਲੋਂ ਫਿਰ ਗਾਈਡ ਕੀਤਾ ਗਿਆ, ਤੇ ਜੋ ਸੱਚਾਈ ਵੈਸੇ ਇਹੀ ਹੈ ਜੀ।
ਜੀ। ਜੀ। ਤੇ ਹੁਣ ਜੀ, ਤੇ ਹੁਣ ਇਹ ਸਰ ਕ੍ਰੋਸ ਕ੍ਰੋਸ ਹੋ ਰਿਹਾ ਹੈ?
ਹਾਂ, ਕ੍ਰੋਸ ਕਰਾਂਗੇ ਇਹਨਾਂ ਦਾ, ਪਰ ਲੇਕਿਨ ਅਸੀਂ ਸਪੋਰਟ ਦੂਜੀ ਪਾਰਟੀ ਦੀ ਕਰ ਰਹੇ ਹਾਂ ਜੀ ਅਸਲ ਦੇ ਵਿੱਚ, ਕਿਉਂਕਿ ਕਸੂਰਵਾਰ ਇਹਨਾਂ ਨੂੰ ਗਿਣਦੇ ਅਸੀਂ, ਜਿਨ੍ਹਾਂ ਦੀ ਤੁਸੀਂ ਕਹਿ ਰਹੇ ਹੋ ਨਾ ਜੀ, ਇਹਨਾਂ ਨੂੰ ਦੱਸ ਦਿਓ ਇਹਨਾਂ ਬੰਦਿਆਂ ਨੂੰ।
ਅੱਛਾ ਜੀ। ਜੀ। ਜੀ ਨਹੀਂ ਸਰ, ਮੈਂ ਦੱਸ ਮੈਂ ਤਾਂ ਸਿਰਫ ਤੁਹਾਡਾ ਵਰਜਨ ਲੈ ਰਿਹਾ।
ਹਾਂ ਹਾਂ ਹਾਂ
ਉਹਦਾ ਕਾਨੂੰਨ ਵੈਸੇ ਚਲੋ ਤੁਸੀਂ ਤੁਸੀਂ ਜਿੱਦਾਂ ਵਰਜਨ ਆ ਤੁਹਾਡਾ ਵੀ ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ, ਇਹਦਾ ਤੁਹਾਡਾ ਵਰਜਨ ਆ, ਪਰ ਕਾਨੂੰਨ।
ਮਤਲਬ ਬਿਲਕੁਲ ਉਹ ਸਪੋਰਟ ਉਹ ਸਪੋਰਟ ਤਾਂ ਉਹ ਸਪੋਰਟ ਤਾਂ ਹੋ ਰਹੀ ਹੈ ਜੀ ਵੀ ਇਹ ਬੰਦੇ ਉਹਨਾਂ ਦੇ ਘਰ ਜਾ ਕੇ ਦੇਖੋ ਲੜਾਈ ਕਰ ਰਹੇ ਨੇ ਬੰਦੇ, ਔਰ ਬੰਦੇ ਬਾਹਰਲੇ ਬੰਦੇ ਇਕੱਠੇ ਕੀਤੇ ਇਹਨਾਂ ਨੇ, ਸੱਟਾਂ ਦੋਨਾਂ ਪਾਸੇ ਦੋਨਾਂ ਪਾਸੇ ਲੱਗੀਆਂ ਹੋਈਆਂ ਸੱਟਾਂ ਜੀ।
ਜੀ। ਉਹ ਸਰ ਜਿਹੜੇ ਬਿਲਕੁਲ ਬਿਲਕੁਲ, ਪਰ ਜਿਹੜੇ ਉਹ ਬੇਟੇ ਇਹਨਾਂ ਦੇ ਛੋਟੇ ਆ, ਉਹਨਾਂ ਦਾ ਮੇਰੇ ਕੋਲ ਹੀ ਆ। ਉਹਨਾਂ ਦਾ ਵਰਜਨ ਇਹ ਆ ਵੀ ਮੰਮਾ ਦੇ ਜਦੋਂ ਸੱਟ ਲੱਗੀ ਦੇਖੀ, ਫਿਰ ਅਸੀਂ ਉਹਨਾਂ ਦੇ ਘਰ ਜਾ ਕੇ ਗੱਡੀਆਂ ਤੋੜੀਆਂ ਬਾਹਰ, ਮੰਨਦੇ ਪਏ ਨੇ।
ਅੱਛਾ, ਬਸ ਫਿਰ ਉਹੀ ਗੱਲ ਹੋਈ ਨਾ। ਹੁਣ ਦੇਖੋ, ਇਹ ਤਾਂ ਹੁਣ ਸਾਡੀ ਤਾਂ ਇਹਨਾਂ ਦਾ ਕਿਸੇ ਨਾਲ ਵੀ ਕੋਈ ਜਾਣ ਪਛਾਣ ਨਹੀਂ ਹੈਗੀ ਜੀ, ਪਰ ਜੋ ਗੱਲ ਸਾਡੇ ਕੋਲ ਆਸੇ ਪਾਸੇ ਤੋਂ ਜੋ ਵੀ।
ਨਹੀਂ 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 ਅ, ਨਾਗਰਾ ਸਾਹਿਬ, ਨਸੈਸਰੀ ਇਹ ਗੱਲ ਹੁੰਦੀ ਹੈ, ਨਸੈਸਰੀ ਇਹ ਗੱਲ ਹੈ, ਜੋ ਇਹਨਾਂ ਨੇ ਜੇ ਕੋਈ ਡਰੱਗਸ ਦੇ ਕੇਸ ਵਿੱਚ ਹੋਣਗੇ, ਕੁਛ ਹੋਣਗੇ, ਉਹ ਤਾਂ ਕਾਨੂੰਨ ਨੇ ਇਹਨਾਂ ਨੂੰ ਸਜ਼ਾ ਦੇਣੀ ਦੇਣੀ ਹੈ।
ਹਾਂਜੀ,
ਪਰ ਜਿਹੜੀ ਇਹ ਲੜਾਈ ਦਾ ਇਸ ਟਾਈਮ ਜਿਹੜਾ ਵਿਸ਼ੇ ਸੀ, ਉਹਦੇ ਵਿੱਚ ਇਹ ਆ।
ਉਹ ਕੋਈ ਨਹੀਂ, ਇਹਨਾਂ ਦਾ ਵੀ ਦਿੰਦੇ ਆ ਜੀ ਕ੍ਰਾਸ ਪਰਚਾ, ਦੂਜੇ ਪਾਸੇ ਦੇਤਾ, ਇਹਨਾਂ ਦਾ ਵੀ ਦਿੰਦੇ ਆ ਜੀ ਅਸੀਂ।
ਜੀ।
ਦੂਜਿਆਂ ਦਾ ਪਰਚਾ ਹੀ ਦੇਤਾ ਜੀ।
ਉਹ 'ਚ ਕਿਹੜੀ ਕਿਹੜੀ ਧਾਰਾ ਲਾਈਆਂ ਨੇ?
ਉਹ 'ਚ ਚਾਰ ਸੌ ਬਵੰਜਾ ਲਾਈ ਹੈ ਜਿਹੜੀ ਨਾਨ ਅਵੇਲੇਬਲ ਆ, ਬਾਕੀ ਤਿੰਨ ਸੌ ਛੱਬੀ ਆ ਜੀ।
ਤੇ ਇਹ ਇਹ ਕਹਿੰਦੇ ਵੀ ਅਸੀਂ ਘਰ ਦੇ ਅੰਦਰ ਤਾਂ ਐਂਟਰੀ ਨਹੀਂ ਕੀਤੀ, ਉਹਨਾਂ ਨੇ ਕੈਮਰੇ ਅੱਜ ਲਾਹ ਤੇ ਆ ਉੱਥੇ ਦੇ ਗਵਾਹ ਬੰਦਿਆਂ ਦੇ ਮੁਤਾਬਕ।
ਚਲੋ ਇਹ ਹੁਣ ਇਨਵੈਸਟੀਗੇਸ਼ਨ ਹੈ ਜੀ, ਕਰਦੇ ਹਾਂ ਅਸੀਂ, ਜੋ ਵੀ ਝੂਠ ਸੱਚ ਲਿਖਾਇਆ ਹੋਊਗਾ ਦੇਖ ਲੈਂਦੇ ਹਾਂ ਜੀ ਆਪਾਂ ਅੱਗੇ।
ਜੀ, ਤੇ ਤਿੰਨ ਸੌ ਛੱਬੀ, ਚਾਰ ਸੌ ਬਵੰਜਾ ਹੋਰ?
ਬਿਲਕੁਲ ਜੀ। ਬਾਕੀ ਹੋਰ ਵੀ ਹੈਗੀਆਂ ਜੀ, ਮੈਂ ਐਫ ਆਈ ਆਰ ਦੇ ਕੇ ਦੱਸ ਸਕਦਾ ਤੁਹਾਨੂੰ।
ਐਫ ਆਈ ਆਰ ਨੰਬਰ ਪਤਾ ਸਰ ਕੁਛ ਮਾੜਾ ਜਿਹਾ?
ਮੈਂ ਤੁਹਾਨੂੰ ਕੋਈ ਨਹੀਂ ਐਫ ਆਈ ਆਰ ਤੇ ਪਾ ਦੂੰਗਾ ਕਾਪੀ ਜੀ, ਹੁਣ ਤਾਂ ਮੈਂ ਬਾਹਰ ਡਿਊਟੀ ਤੇ ਹੈਗਾ।
ਜੀ ਜੀ ਮੈਂ ਵੀ ਹੁਸ਼ਿਆਰਪੁਰ ਹੀ, ਸੀ ਐਮ ਸਾਹਿਬ ਸਾਡੇ ਥੋੜ੍ਹੀ ਦੂਰ ਕੋਲ ਹੀ ਸੀਗੇ।
ਬਸ ਉਸੇ ਹੀ ਮੈਂ ਸੀਐਮ ਉੱਥੇ ਡਿਊਟੀ ਲੱਗੀ ਹੋਈ ਮੇਰੀ ਵੀ, ਸੀਐਮ ਬੇਸ ਤੇ ਹੀ ਹੈ ਜੀ।
ਜੀ ਨਾਗਰਾ ਸਾਹਿਬ, ਮੈਂ ਤੁਹਾਨੂੰ ਫ੍ਰੀ ਹੋ ਕੇ ਮਿਲਦਾ ਵੀ ਹਾਂ ਤੇ ਪਲੀਜ਼ ਐਫ ਆਈ ਆਰ ਵੀ ਪਾ ਦਿਓ ਤੇ ਜੋ ਬਣਦੀ ਹੈ ਕਾਨੂੰਨ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਲੀਜ਼ ਮੈਂ ਬੇਨਤੀ ਕਰਾਂਗਾ ਕਿ ਜੇ ਗਲਤੀ ਅਹ, ਕਾਨੂੰਨ ਦੇ ਹਿਸਾਬ ਨਾਲ ਤੇ ਕਿਸੇ।
ਅਸੀਂ ਅਸਲ 'ਚ ਜੀ ਪਹਿਲਾਂ ਇਹਨਾਂ ਵੱਲੋਂ ਸਾਨੂੰ ਅਪਰੋਚ ਹੋਈ ਸੀ ਔਰ ਅਸੀਂ ਵੀ ਇਹਨਾਂ ਨੂੰ ਸਹੀ ਸਮਝਦੇ ਸੀ, ਲੇਕਿਨ ਜਦੋਂ ਵੈਰੀਫਾਈ ਕੀਤਾ ਤੇ ਉਹਦੇ ਵਿੱਚ ਕਹਾਣੀ ਜਿਹੜੀ ਉਲਟ ਨਿਕਲੀ ਹੈ ਜੀ। ਬਿਲਕੁਲ।
ਚਲੋ, ਉਹ ਕਾਨੂੰਨ ਉਹ ਤੁਹਾਡਾ ਪੱਖ ਆ, ਇਹ ਇਨਕੁਆਇਰੀ ਲਾਉਣ ਜੋ ਉਹ ਇਹਨਾਂ ਦਾ ਪੱਖ ਆ, ਇਹ ਤੇ ਕਾਨੂੰਨ ਨੂੰ ਸਿਰਫ ਇਨਸਾਫ ਦੇ ਤੌਰ ਦੇ ਉੱਤੇ ਰੱਖਿਓ ਪਲੀਜ਼।
ਹਾਂਜੀ, ਬਿਲਕੁਲ ਜੀ, ਬਿਲਕੁਲ। ਮੇਰੀ ਕਿਸੇ ਨਾਲ ਜਾਣ ਪਛਾਣ ਨਹੀਂ ਹੈਗੀ ਜੀ, ਨਾ ਹੀ ਮੈਂ ਇਹਨਾਂ ਦਾ, ਮੈਂ ਤਾਂ ਫਸਟ ਟਾਈਮ ਇਹਨਾਂ ਦੇ ਪਿੰਡ ਵੀ ਨਹੀਂ ਕਦੀ ਗਿਆ ਅੱਜ ਤੱਕ ਜੀ।
ਜੀ, ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਜੀ।